ਪਰਿਵਾਰ ਨਾਲ ਧੱਕਾ ਕੀਤਾ ਜਾ ਰਿਹਾ ਕਿ ਉਹ ਮਿਹਨਤ ਕਰਦਾ ਪਿਆ, ਮਿਹਨਤੀ ਪਰਿਵਾਰ ਆ, ਉਹ ਮਿਹਨਤ ਕਰਨ ਵਾਲੇ ਪਰਿਵਾਰ ਨਾਲ ਧੱਕਾ ਕੀਤਾ ਜਾਂਦਾ।
ਤੁਹਾਨੂੰ ਦੱਸ ਦਈਏ ਕਿ ਚਾਰ ਨੰਬਰ ਥਾਣੇ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਤਾਂ ਤੁਹਾਨੂੰ ਦੱਸ ਦਈਏ ਕਿ ਬੂਟਾਂ ਵਾਲੇ ਮਾਰਕੀਟ ਵਿੱਚ ਜੋ ਪਿਛਲੇ ਸਮੇਂ 'ਚ ਲੜਾਈ ਝਗੜਾ ਹੋਇਆ, ਤਾਂ ਉਸ ਨੂੰ ਲੈ ਕੇ ਜਿਹੜਾ ਸਾਰਾ ਸਮਾਜ ਇਕੱਠਾ ਹੋ ਕੇ ਉੱਥੇ ਪਹੁੰਚਿਆ।
ਕੁਝ ਸ਼ਹਿਰ ਦੇ ਦਸ ਕੁ ਬੰਦੇ ਬਹਿ ਗਏ, ਪ੍ਰੈਸ ਕਾਨਫਰੰਸ ਕਰਦੇ ਪਏ। ਇੱਥੇ ਸਾਰਾ ਸਮਾਜ ਇਕੱਠਾ ਹੈ, ਸਾਰਾ ਸ਼ਹਿਰ ਇਕੱਠਾ ਹੈ। ਹੁਣੇ ਹੋਰ ਦੇਖੋ, ਸਾਰੇ ਸੰਗਤ ਆ ਰਹੀ ਹੈ, ਸਾਰੇ ਸ਼ਹਿਰ ਦੀ ਸੰਗਤ ਆਏਗੀ ਇੱਥੇ।
ਤਾਂ ਕੱਲ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਵੀ ਹੋਈ ਸੀ ਇੱਕ।
ਤਾਂ ਮੈਂ ਤੁਹਾਡੇ ਚੈਨਲ ਰਾਹੀਂ, ਤੁਹਾਡੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹੂੰਗਾ ਕਿ ਜਿੱਥੇ ਕਿਸੇ ਨੂੰ ਵੀ ਮੇਰੀ ਲੋੜ ਆ, ਸਮਾਜ ਸੇਵਕ ਸ਼ੈਰੀ ਚੱਢਾ ਹਰੇਕ ਧਰਮ ਦੇ ਨਾਲ ਖੜਾ, ਹਰੇਕ ਧਰਮ ਦਾ ਸਤਿਕਾਰ ਕਰਦਾ ਔਰ ਕਰਦਾ ਰਹੂੰਗਾ।
ਤਾਲਮੇਲ
ਮੈਂ ਕਦੀ ਵੀ ਭੇਦਭਾਵ ਨਹੀਂ ਕੀਤਾ, ਪਰ ਕੁਝ ਲੋਕ ਜਿਹੜੇ ਧਰਮਾਂ ਦਾ ਮੁੱਦਾ ਬਣਾ ਰਹੇ ਆ, ਸ਼ਹਿਰ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ। ਮੈਂ ਪ੍ਰਸ਼ਾਸਨ ਨੂੰ ਇਹ ਕਹਾਂਗਾ ਕਿ ਜੇ ਉਹਨਾਂ ਦੀ ਕਿਸੇ ਨਾਲ ਪਰਸਨਲ ਰੰਜਿਸ਼ ਆ, ਉਹ ਆਪਣੀ ਰੰਜਿਸ਼ ਆਪਣੇ ਤੱਕ ਰੱਖਣ, ਕੌਮ ਦੇ ਮੁੱਦੇ ਨੂੰ ਕੌਮ ਦੇ ਮੁੱਦੇ ਨੂੰ ਨਾ ਉਠਾਉਣ। ਮੇਰੇ ਨਾਲ ਸਾਰਾ ਮੁਸਲਮਾਨ ਭਾਈਚਾਰਾ ਖੜਾ, ਤੁਸੀਂ ਇਹਨਾਂ ਕੋਲ ਪੁੱਛ ਕੇ ਦੇਖ ਲਓ ਕਿ ਸਾਡੇ ਭਾਈਚਾਰੇ 'ਚ ਇੱਕ ਦੂਜੇ ਦਾ, ਚਾਹੇ ਈਦ ਆ, ਚਾਹੇ ਬਕਰੀਦ ਆ, ਚਾਹੇ ਉਹ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਹੈ, ਸਾਡਾ ਸਾਰਿਆਂ ਦਾ ਸੁੱਖ ਦੁੱਖ ਸਾਂਝਾ ਆ। ਇਹ ਸਾਰੇ ਇਕੱਠੇ ਪੁੱਛ ਕੇ ਦੇਖ ਲਓ।
ਤੀਹ ਸਾਲ, ਪੈਂਤੀ ਸਾਲ ਹੋ ਗਏ ਸਾਨੂੰ ਰਹਿੰਦੇ ਨੂੰ।
ਮਾਈਕ ਉਧਰ ਕਰ ਲਓ।
ਕੋਈ ਕਿੱਥੇ ਆ ਜੇ ਗੱਲ ਤਾਂ ਕਰ ਲੈਂਦੇ ਹੋ, ਬਾਈਟ ਤਾਂ ਪੂਰੀ ਕਰ ਲੈਂਦੇ ਹੋ। ਅੱਛਾ, ਹਾਂਜੀ ਭਾਜੀ, ਅੱਗੇ ਚੱਲੀ ਜਾਰੀ ਰੱਖੋ।
ਤੁਸੀਂ ਮੇਰੇ ਇਲਾਕੇ ਦੇ ਜਿੰਨੇ ਮੁਸਲਮਾਨ ਭਾਈਚਾਰਾ, ਇਹਨਾਂ ਸਾਰੇ ਤੁਹਾਨੂੰ ਦੱਸਣਗੇ ਕਿ ਤੀਹ ਤੀਹ ਸਾਲ ਹੋ ਗਏ ਮੇਰੇ ਇਲਾਕੇ 'ਚ ਇਹਨਾਂ ਦਾ ਪੂਰਾ ਬਣਦਾ ਮਾਣ ਸਨਮਾਨ ਮਿਲਦਾ ਕਿ ਨਹੀਂ ਮਿਲਦਾ। ਔਰ ਇਹ ਆਪਣੇ ਆਪ ਨੂੰ ਇੱਥੇ ਇਹ ਸੱਚ ਇਹ ਇਹ ਸਮਝਦੇ ਕਿ ਅਸੀਂ ਇੱਥੇ ਮਹਿਫੂਜ਼ ਹਾਂ, ਬਿਲਕੁਲ ਵੀ ਸ਼ੈਰੀ ਦੇ ਨਾਲ ਅਸੀਂ ਖੜੇ ਹਾਂ। ਇਹ ਮੇਰੇ ਸੁੱਖ ਦੁੱਖ ਦੇ ਸਾਥੀ, ਮੇਰੇ ਪਰਿਵਾਰ ਆ। ਇਹ ਬੰਦੇ ਆਈਆਂ, ਉਹਨਾਂ ਨਾਲ ਸਾਡੀ ਗੱਲਬਾਤ ਹੋ ਗਈ, ਉਹ ਸਾਡੇ ਆਪਣੇ ਨੇ, ਸਤਿਕਾਰਯੋਗ ਹੈ। ਫਿਰ ਤੁਹਾਨੂੰ ਮੈਂ ਕਹਿੰਦਾ, ਉਹ ਸਾਡੇ ਆਪਣੇ ਨੇ, ਉਹ ਉਹ ਸਤਿਕਾਰਯੋਗ ਨੇ। ਉਹਨਾਂ ਨੂੰ ਦੋ ਚਾਰ ਸ਼ਖਸਾਂ ਨੇ ਗਲਤ ਗੁੰਮਰਾਹ ਕੀਤਾ ਗਿਆ ਔਰ ਉਹ ਸ਼ਖਸਾਂ ਨੂੰ ਵੀ ਆਪਾਂ ਬਾਅਦ ਦੀ ਗੱਲ ਆ, ਉਹ ਵੀ ਸਾਡੇ ਭਰਾ ਨੇ, ਕੋਈ ਬਗਾਨੇ ਨਹੀਂ, ਗੁਰੂ ਦੇ ਸਿੱਖ ਨੇ ਉਹ ਵੀ। ਮੈਂ ਉਹਨਾਂ ਦਾ ਵੀ ਸਤਿਕਾਰ ਕਰਦਾ ਜਿਹੜੇ ਆਪਣੀ ਕੌਮ ਦੇ ਖਿਲਾਫ ਗਏ ਨੇ ਨਾ, ਮੈਂ ਉਹਨਾਂ ਦਾ ਵੀ ਸਤਿਕਾਰ ਕਰਦਾ।
ਸਰ ਸਰ ਸਵਾਲ ਲੈ ਲਓ ਚੱਢਾ ਸਾਹਿਬ, ਉਹਨਾਂ ਨੇ ਸਿੱਖ ਤਾਲਮੇਲ ਕਮੇਟੀ ਬਾਰੇ ਵੀ ਕੋਈ ਕਾਫੀ ਕੁਝ ਕਿਹਾ ਹੈਗਾ, ਤੁਸੀਂ ਦੇਖ ਹੀ ਲਿਆ ਹੋਵੇਗਾ, ਲਾਈਵ
ਦੇਖੋ, ਉਹਨਾਂ ਦੀ ਉਹਨਾਂ ਦੀ ਕੋਈ ਤਾਲਮੇਲ ਕਮੇਟੀ ਨਾਲ ਪਰਸਨਲ ਰੰਜਿਸ਼ ਹੋਊਗੀ, ਮੈਨੂੰ ਉਹਦੇ ਬਾਰੇ ਕੋਈ ਲੈਣਾ ਦੇਣਾ ਨਹੀਂ। ਬਾਕੀ ਜਿਹੜੇ ਉਹਨਾਂ ਦੇ ਜਿਹੜੇ ਉਹ ਨੁਮਾਇੰਦੇ ਦੋ ਤਿੰਨ ਆ, ਉਹਨਾਂ ਬਾਰੇ ਮੈਂ ਕਹਾਂਗਾ ਨਾ ਤੇ ਮੇਰੀ ਆਪਣੀ ਕੌਮ ਦੀ ਬਦਨਾਮੀ ਆ। ਉਹਨਾਂ ਬਾਰੇ ਉਹਨਾਂ ਦੇ ਇਲਾਕੇ 'ਚ ਜਾ ਕੇ ਪੁੱਛ ਲਓ, ਉਹਨਾਂ ਨੂੰ ਮੇਰੇ ਖਿਆਲ ਕੋਈ ਕਦੇ ਕਿਸੇ ਨੇ ਘਰ ਨਹੀਂ ਸੱਦਿਆ ਹੋਣਾ ਕਦੀ ਉਹਨਾਂ ਨੂੰ। ਇਹੋ ਜਿਹੇ ਬੰਦਿਆਂ ਬਾਰੇ ਮੈਂ ਬੋਲ ਕੇ ਆਪਣੀ ਜ਼ਬਾਨ ਨਹੀਂ ਗੰਦੀ ਕਰਨਾ ਚਾਹੁੰਦਾ। ਉਹਨਾਂ ਦੇ ਇਲਾਕੇ 'ਚ ਜਾ ਕੇ ਪੁੱਛੋ, ਹੱਥ ਜਾ ਕੇ ਪੁੱਛੋ ਵੀ ਉਹ ਕਿੱਦਾਂ ਦੇ ਲੋਕ ਆ। ਮੈਂ ਕਿਸੇ ਬਾਰੇ ਨਹੀਂ ਕਹਿਣਾ ਚਾਹੁੰਦਾ, ਇੰਨਾ ਮੈਨੂੰ ਪਤਾ ਵੀ ਉਹ ਵੀ ਗੁਰੂ ਦੇ ਸਿੱਖ ਨੇ, ਮੈਂ ਉਹਨਾਂ ਦਾ ਸਤਿਕਾਰ ਕਰਦਾ। ਬਸ ਮੰਗ ਇਹ ਆ, ਪ੍ਰਸ਼ਾਸਨ ਨੂੰ ਅਸੀਂ ਕਹਿ ਦਿੱਤਾ, ਪ੍ਰਸ਼ਾਸਨ ਸੀਪੀ ਸਾਹਿਬ ਨੂੰ ਅਸੀਂ ਮਿਲ ਗਏ, ਉਹਨਾਂ ਨੇ ਸਾਨੂੰ ਅਸ਼ਵਾ ਹਾਂਜੀ ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਇੱਕ ਘੰਟੇ ਵਿੱਚ ਤੁਹਾਨੂੰ ਐਫ I R the copy ਦਿਆਂਗੇ।
ਤੁਹਾਡੀ ਮੰਗ ਕੀ ਹੈ ਜੀ? ਇਹ ਦੱਸੋ। ਅੱਜ ਫੇਰ ਮਿਲ ਕੇ ਆਏ ਹੋ?
ਔਰ ਸਾਰਾ ਮੁਸਲਮਾਨ ਭਾਈਚਾਰਾ, ਸਿੱਖ ਤਾਲਮੇਲ ਕਮੇਟੀ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਕ ਗਰੀਬ ਗੁਰਸਿੱਖੜੇ ਦੀ ਬਾਂਹ ਫੜੀ ਆ। ਕੋਈ ਬਾਂਹ ਨਹੀਂ ਫੜਦਾ, ਬਾਂਹ ਫੜਨ ਵਾਲਾ ਵਿਰਲਾ ਹੁੰਦਾ। ਉਹ ਸਿੱਖ ਤਾਲਮੇਲ ਕਮੇਟੀ ਉਹਨਾਂ ਚੋਂ ਇੱਕ ਆ ਜਿਨ੍ਹਾਂ ਨੇ ਬਾਂਹ ਫੜੀ ਆ। ਜਿਹੜੇ ਦੋ ਚਾਰ ਇੱਦਾਂ ਦੇ ਬੰਦੇ ਬੈਠੇ, ਇਹਨਾਂ ਦੀ ਆਪਾਂ ਪਰਵਾਹ ਹੀ ਨਹੀਂ ਕਦੀ ਕੀਤੀ ਦੀ।
ਸਾਰਾ ਹਿੰਦੂ ਤਾਂ ਇੱਥੇ ਮੈਡਮ ਨਾਲ ਗੱਲ
ਭਾਈਚਾਰਾ ਆਇਆ, ਸ਼ਿਵ ਸੈਨਾ ਵਾਲੇ ਵੀ ਆਏ,
ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਜਿਨ੍ਹਾਂ ਦੇ ਉੱਤੇ ਜਿਹੜੀ ਕਾਰਵਾਈ ਹੈ ਜਿਹੜੀ ਹੁੰਦੀ ਹੈ।
ਹੋਈ ਸੀ ਉਸ ਦਿਨ ਜਦੋਂ।
ਭਾਜੀ, ਮੇਰੇ ਬ੍ਰਦਰ ਇਨ ਲਾਅ ਦਾ ਜੀ ਸਟਾਲ ਲੱਗਦਾ ਹੈ, ਉਹ ਹੈ ਨਹੀਂ ਸੀਗੇ ਮੌਕੇ ਤੇ।
ਹੂੰ ਹੂੰ
ਆਏ ਹੈ ਜਦੋਂ ਜੀ ਕਹਿਣ ਅ, ਮਤਲਬ ਉਹਨਾਂ ਨੂੰ ਅਸੀਂ ਇੰਨੀ ਗੱਲ ਕਹੀ ਹੈ ਕਿ ਤੁਸੀਂ ਰੁਕ ਜਾਓ, ਵੀਰ ਜੀ ਨੂੰ ਆ ਲੈਣ ਦਿਓ, ਤੇ ਉਹ ਜਨਾਨੀ ਨੇ ਕੋਈ ਗੱਲਬਾਤ ਨਹੀਂ ਫੜੀ।
ਹੂੰ
ਅਸੀਂ ਮੀਡੀਆ ਨੂੰ ਬੁਲਾਉਣ ਲੱਗੇ, ਦੱਸੋ ਚਾਰ ਸੌ ਨੂੰ ਐ ਵੀ ਕਿਹਾ ਆ ਲੈਣ ਦਿਓ, ਤੁਹਾਨੂੰ ਚੇਂਜ ਕਰ ਦੇਗੇ, ਰਿਪੇਅਰ ਚੀਜ਼ ਕਰਾ ਰਹੇ ਨੇ, ਰਿਪੇਅਰ ਕੋਈ ਗੱਲ ਨਹੀਂ, ਤੁਹਾਨੂੰ ਚੇਂਜ ਕਰ ਦਿੰਦੇ।
ਬਿਲਕੁਲ।
ਆਂਦੇ ਜੀ ਹਸਬੰਡ ਮੇਰੇ ਦੇ ਪਹਿਲਾਂ ਉਹਨਾਂ ਨੇ ਫਾੜੇ, ਟੀ-ਸ਼ਰਟ ਦਾ ਕਾਲਰ ਫਾੜਿਆ ਸਾਰਾ।
ਅੱਛਾ ਜੀ।
ਆ ਉਹਨਾਂ ਦੇ ਕਰੁੰਡਿਆਂ ਦੇ ਨਿਸ਼ਾਨ ਹੈ। ਫਿਰ ਉਸ ਦੌਰਾਨ ਛੋਟਾ ਬ੍ਰਦਰ ਪਹੁੰਚਦਾ ਆ, ਉਹਨਾਂ ਨੇ ਛੁਡਾਇਆ।
ਹੂੰ
ਉਹਨਾਂ ਦੇ ਛੁਡਾਉਣ ਦੇ ਦੌਰਾਨ ਵਿੱਚ ਹੱਥੀ ਪਈ ਉਹ ਮਹਿਲਾ, ਉਹ ਲੇਡੀ ਹੱਥੀ ਪਈ ਹੈ।
ਹੂੰ ਹੂੰ
ਫਿਰ ਜੀ ਕੀ ਕਹਿੰਦੇ ਨੇ, ਇਹ ਉਹਨਾਂ ਦੇ ਪ੍ਰੂਫ ਨੇ ਵੀਰੇ, ਸਾਡੇ ਕੋਲ ਕੁਝ ਨਹੀਂ ਸੀਗਾ।
ਹੂੰ
ਇਹ ਉਹਨਾਂ ਦੀ ਵੀਡੀਓ ਚੋਂ ਪ੍ਰੂਫ ਕੱਢੇ ਗਏ ਹੈ, ਠੀਕ ਹੈ।
ਹੂੰ
ਉਹਨਾਂ ਦੇ ਗਾਤਰੇ ਨੂੰ ਹੱਥੀ ਪੈ ਰਹੀ ਹੈ, ਦੇਖੋ ਗਾਤਰੇ ਨੂੰ ਹੱਥ ਪਾ ਰਹੀ ਹੈ, ਟੀ-ਸ਼ਰਟ ਫਾੜੀ ਪਈ।
ਹੂੰ
ਮੇਰੇ ਕੋਲ ਸਾਰੇ ਪ੍ਰੂਫ ਪਏ ਆ ਇਸ ਟਾਈਮ।
ਹੂੰ
ਜੇ ਪ੍ਰੂਫਾਂ ਦੀ ਗੱਲ ਆਈ ਨਾ, ਪ੍ਰੂਫ ਰੱਬ ਕੱਢੇਗਾ ਪ੍ਰੂਫ। ਅਸੀਂ ਬੰਦੇ ਨਹੀਂ। ਕੱਲ ਨੂੰ ਚਿਕਨ ਦਾ ਕੰਮ ਹੈ, ਚਿਕਨ ਦਾ ਸਟਾਲ ਜੀਟੀ ਰੋਡ ਤੇ ਲੱਗਦਾ ਹੈ।
ਹੂੰ
ਆ ਕੇ ਧਮਕੀ ਦੇ ਕੇ ਗਿਆ ਵਿੱਚ ਰੋਡ ਦੇ ਵਿੱਚ ਕਿ ਤੁਸੀਂ ਕਰੋਲ, ਉਹੀ ਸਰਤਾਜ ਨਾਮ ਹੈ ਉਹਦਾ, ਸਾਨੂੰ ਰੋਡ ਦੇ ਵਿੱਚ ਧਮਕੀ ਦੇ ਕੇ ਗਿਆ ਆ।
ਕੌਣ ਦੇ ਕੇ ਗਿਆ? ਹੂੰ
ਕੀ ਕਹਿੰਦੇ, ਤੁਸੀਂ ਕ੍ਰੋਸ ਪਰਚਾ ਕਰਾ ਕੇ ਦਿਖਾਓ।
ਹੂੰ
ਉਸ ਦੌਰਾਨ ਮੈਂ ਆਪਣੇ ਕਾਉਂਸਲਰ ਸਰ ਕੋਲ ਜਾਂਦੀ ਆ, ਬਈ ਉਹ ਸਾਨੂੰ ਧਮਕੀ ਦੇ ਕੇ ਗਿਆ ਹੈ। ਅਸੀਂ ਇੱਕ ਹੋਣ ਤੋਂ ਬਾਅਦ, ਕੱਲ ਦੀ ਗੱਲ ਹੈ।
ਅੱਛਾ, ਲੜਾਈ ਝਗੜਾ ਹੋਣ ਤੋਂ ਬਾਅਦ? ਕੱਲ੍ਹ ਦੀ ਗੱਲ।
ਅਸੀਂ ਥਾਣੇ ਗੇੜੇ ਮਾਰਦੇ ਪਏ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਔਰ ਉਹਨਾਂ ਦਾ ਪਰਚਾ ਪਹਿਲਾਂ ਹੀ ਕੱਟਿਆ ਗਿਆ, ਸਾਨੂੰ ਪਤਾ ਵੀ ਨਹੀਂ ਹੈ ਕਿ ਉਹਨਾਂ ਦਾ ਪਰਚਾ ਸਾਨੂੰ ਕਹਿ ਕੇ ਗਿਆ।
ਹੂੰ
ਹੁਣ ਦੱਸੋ, ਅਸੀਂ ਇੱਕ ਵਜੇ ਘਰ ਜਾਂਦੇ ਹਾਂ, ਰਸਤੇ 'ਚ ਕੋਈ ਵਾਰਦਾਤ ਹੁੰਦੀ ਹੈ, ਉਹਦਾ ਜ਼ਿੰਮੇਵਾਰ ਸਰਤਾਜ, ਜੋ ਵੀ ਇਹਦੇ ਨਾਲ ਹੈਗੇ ਨੇ, ਉਹ ਉਹਦਾ ਦੇ ਹੈਗੇ ਨੇ। ਅਸੀਂ ਉਹਨਾਂ ਦਾ ਪੇਟ ਪਾਲਣਾ ਆ। ਬਾਰਾਂ ਵਜੇ ਤੱਕ ਖੜੇ ਹੋਈਏ, ਇੱਕ ਵਜੇ ਤੱਕ ਖੜੇ ਹੋਏ, ਸਾਨੂੰ ਤੇ ਕਰਨਾ ਹੀ ਪੈਣਾ ਆ।
ਹੂੰ
ਤੇ ਮੈਂ ਸਿੱਖ ਤਾਲ ਕਮੇਟੀ ਆਪਣੇ ਮੁਸਲਮਾਨ ਭਾਈਚਾਰੇ ਦਾ ਤਹਿ ਦਿਲੋਂ ਸਤਿਕਾਰ ਕਰਦੀ ਆ, ਕਰਦੀ ਰਵਾਂਗੀ। ਤੇ ਅੱਜ ਸਾਨੂੰ ਉਹਨਾਂ ਨੇ ਇਨਸਾਫ ਦਿਵਾਇਆ ਤੇ ਸਾਡੇ ਪਰਚੇ ਦੀ ਡਿਮਾਂਡ ਹੈ ਜੋ ਕਿ ਸਾਡੀ ਪੂਰੀ ਹੋਈ।
ਹੂੰ ਤਾਂ ਹੁਣ ਕੀ ਹੂੰ ਕੱਲ੍ਹ ਇੱਕ ਕਾਨਫਰੰਸ ਵੀ ਹੋਈ ਜਿਸ ਦੌਰਾਨ ਉਹਨਾਂ ਨੇ ਇਲਜ਼ਾਮ ਲਗਾਏ ਨੇ ਉਹਨਾਂ ਤੇ, ਉਹਦੇ ਬਾਰੇ ਕੀ ਕਹਿਣਾ?
ਹਾਂਜੀ, ਇਹ ਸਰ ਕਾਨਫਰੰਸ ਦੇ ਦੌਰਾਨ ਹੀ ਸਾਡੇ ਕੋਲ ਪ੍ਰੂਫ ਆਇਆ, ਨਹੀਂ ਤੇ ਪਹਿਲਾਂ, ਇਸ ਤੋਂ ਪਹਿਲਾਂ ਕੁਝ ਨਹੀਂ ਸੀ।
ਮਤਲਬ ਉਹਨਾਂ ਦੇ ਪ੍ਰੂਫਾਂ ਚੋਂ ਹੀ ਤੁਹਾਨੂੰ?
ਉਹਨਾਂ ਦੇ ਪ੍ਰੂਫਾਂ ਚੋਂ ਹੀ ਸਾਡੇ ਕੋਲ ਆਇਆ, ਕਿਉਂਕਿ ਸਾਡੇ ਕੱਲਾ ਬੰਦਾ ਕੀ ਕਰ ਲੇਗਾ ਉਹਦੇ ਨਾਲ? ਔਰ ਕੌਣ ਵਾਈਫ ਨੂੰ ਆਪਣੀ ਸਾਈਡ ਤੇ ਵਾਈਫ ਨੂੰ, ਅਗਰ ਮੰਨ ਲਓ ਮੇਰੇ ਹਸਬੰਡ ਕੁੱਟਦੇ ਵੀ ਪਏ ਹੈ, ਕੌਣ ਆਪਣੀ ਵਾਈਫ ਨੂੰ ਕੁਟਵਾ ਕੇ ਤੇ ਵੀਡੀਓ ਬਣਾਊਗਾ?
ਹੂੰ ਹੂੰ ਹੂੰ
ਐਸਾ ਬੰਦਾ ਮੈਂ ਆਪਣੀ ਜ਼ਿੰਦਗੀ 'ਚ ਨਹੀਂ ਦੇਖਿਆ, ਨਾ ਮੈਂ ਦੇਖਾਂਗੀ ਕਿ ਆਪਣੀ ਆਪਣੀ ਵਾਈਫ ਨੂੰ ਕੁਟਵਾਏਗਾ ਕੋਈ।
ਹੂੰ
ਜੇ ਅਗਰ ਵਾਈਫ ਗਲਤ ਹੋਏਗੀ ਤੇ ਆਪ ਅੱਜ ਅਸੀਂ ਸਿੱਖ ਪਰਿਵਾਰ ਦੀ ਕੁੜੀਆਂ ਥਾਣੇ ਆ ਕੇ, ਪਰ ਅਸੀਂ ਫਿਰ ਵੀ ਸੁਣਵਾਈ ਹੋਈ ਜੀ।
ਪਰ ਸੁਣਵਾਈ ਨਹੀਂ ਹੋਈ? ਸੁਣਵਾਈ?
ਸਿੱਖ ਤਾਲਮੇਲ ਕਮੇਟੀ ਆਪਣਾ ਭਾਈਚਾਰਾ ਆਇਆ, ਜੋ ਵੀ ਕੌਂਸਲਰ ਸਰ ਨੇ ਕੀਤਾ ਸਾਡੇ, ਅਸੀਂ ਉਹਨਾਂ ਦਾ ਤਹਿ ਦਿਲੋਂ ਸਤਿਕਾਰ ਕਰਦੇ ਹਾਂ, ਕਰਦੇ ਰਵਾਂਗੇ।
ਹੂੰ ਹੂੰ ਹੂੰ
ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਠੀਕ ਹੈ ਜੀ। ਤਾਂ ਇਹ ਸੀ ਜਿਹੜੇ
ਸੋ ਦੇਖ ਸਕਦੇ ਹੋ ਜਿਹੜੇ ਸੀਗੇ ਇਹ ਨੇ ਜਿਹੜੇ ਇਹਨਾਂ ਦੇ ਕਹਿ ਦਈਏ ਬ੍ਰਦਰ।
ਉਹਨਾਂ ਦੇ ਬ੍ਰਦਰ ਨਾਲ ਗੱਲਬਾਤ ਹੈ। ਹਾਂਜੀ ਭਾਜੀ, ਕੀ ਗੱਲਬਾਤ ਹੋਈ ਸੀ ਸਾਰੀ?
ਸੋ
ਦੇਖੋ ਜੀ, ਜਦੋਂ ਮੈਂ ਉਹਨਾਂ ਉਹਨਾਂ ਨਾਲ ਮੇਰੀ ਫੋਨ ਤੇ ਗੱਲ ਹੋਈ ਹਸਬੈਂਡ ਨਾਲ, ਸਰਤਾਜ ਨਾਲ, ਕਿ ਮੈਂ ਭਾਜੀ ਦਸ ਮਿੰਟ ਤੱਕ ਆ ਰਿਹਾ ਵਾਂ,
ਜਿਹੜੀ
ਹੂੰ
ਤੁਸੀਂ ਮ, ਫਿਰ ਇਹ ਹੈ ਨਾ ਮੁੰਡਿਆਂ ਨਾਲ ਗਾਲੀ ਗਲੋਚ ਤੇ ਕਹਿਣ ਲੱਗੇ ਤੁਸੀਂ ਮੀਡੀਆ ਸੱਦਣ ਲੱਗੇ ਹੋ, ਧਮਕੀਆਂ ਦੇਣ ਲੱਗ ਗਏ ਸਾਨੂੰ, ਦੀ ਕੱਢਣਾ ਸੀਗਾ।
ਹੂੰ ਹੂੰ ਹੂੰ
ਤੇ ਮੈਂ ਕਿਹਾ ਬ੍ਰਦਰ ਨੂੰ ਕਿ ਜਾਓ ਬਾਹਰ ਨਾ ਬਹਿਸ ਕਰਦੇ ਪਏ ਹੈਗੇ ਆ, ਬਾਹਰ ਗਏ ਆ। ਉਹਨਾਂ ਨਾਲ ਕਿਹਾ ਪਹਿਲੇ ਬੀਬੀ ਤੂੰ ਸਾਈਡ ਤੇ ਜਾ, ਮੈਨੂੰ ਬੰਦੇ ਨਾਲ ਗੱਲ ਕਰ ਲੈਣ ਦੇ।
ਹੂੰ
ਮਗਰ ਉਹਨੇ ਆਪਣੀ ਵਾਈਫ ਅੱਗੇ ਕਰਕੇ ਤੇ ਇਹ ਸਾਰਾ ਕੰਮ ਕਰਵਾਇਆ ਤੇ ਉਹਨੇ ਵੀਡੀਓ ਬਣਾਈ ਆਪਣਾ।
ਹੂੰ ਮਤਲਬ ਤੁਹਾਨੂੰ ਲੱਗਦਾ ਸੋਚੀ ਸਮਝੀ?
ਹੁਣ ਬੰਦਾ ਆ, ਜਦੋਂ ਮੈਂ ਆ- ਆਇਆ ਵਾਂ, ਸਟੈਂਡ ਲਾਇਆ ਮੋਟਰ, ਉਹ ਜਨਾਨੀ ਬਹੁਤ ਗੰਦੀਆਂ ਗੰਦੀਆਂ ਗਾਲਾਂ ਕੱਢਣ ਡਈ ਸੀ।
ਹੂੰ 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 ਪਰ ਭਾਜੀ ਚਾਰ ਸੌ ਪਿੱਛੇ ਇੰਨਾ ਕੁਝ ਹੋ ਗਿਆ।
ਇਹ ਪੂਰੀ ਮਾਰਕੀਟ ਗਵਾਹ ਹੈ। ਹਾਰ ਜਦ ਕਿ ਬੂਟ ਮੈਂ ਨਾਲ ਲੈ ਕੇ ਆਇਆ, ਕਿਤੋਂ ਵੀ ਸੜੇ ਹੋਣ ਮੈਨੂੰ ਇਹ ਦੱਸ ਦਿਓ। ਉਹਦੇ ਪੈਰ ਦਾ ਸਾਈਜ਼ ਹੈਗਾ।
ਚਲੋ ਜੇ ਕੋਈ ਵੀ ਗੱਲ ਸੀ, ਆਰਾਮ ਨਾਲ ਗੱਲ ਵੀ ਹੋ ਸਕਦੀ ਸੀ, ਤੁਹਾਡੇ ਕਹਿਣ ਦਾ ਮਤਲਬ।
ਹਾਂਜੀ ਹਾਂਜੀ ਭਾਜੀ, ਹਾਂਜੀ ਹਾਂਜੀ।
ਹੂੰ ਪਰ ਤਾਂ ਵੀ ਲੜਾਈ ਝਗੜਾ ਹੋਇਆ।
ਮਗਰ ਉਹ ਕਿਸੇ ਉਹਨਾਂ ਨੇ ਬੂਟ ਸਿੱਟੇ, ਫਿਰ ਡਿਸਪਲੇ ਸਿੱਟਣ ਲੱਗੀ, ਭਰਾ ਨੇ ਬਾਂਹ ਫੜ ਕੇ ਪਿੱਛੇ ਕੀਤਾ ਤੇ ਉਹ ਡਿਸਪਲੇ ਸਿੱਟਣ ਲੱਗੀ ਸਾਰੀ ਬੂਟ ਅੱਡਾ ਖਿਲਾਰਿਆ ਵਾ ਉਹਦੇ ਉਹਦੇ ਆ ਦੇਖੋ ਫੋਟੋ ਦਿਖਾ।
ਹੂੰ ਅੱਛਾ, ਪਹਿਲਾਂ ਉਹਨਾਂ ਨੇ ਅੱਡਾ ਖਿਲਾਰਨ ਦੀ ਕੋਸ਼ਿਸ਼ ਕੀਤੀ। ਹੂੰ ਅੱਛਾ, ਉਹ 'ਚ ਪਹਿਲਾਂ ਅੱਡਾ ਖਿਲਾਰਿਆ ਉਹਨਾਂ ਨੇ।
ਹਾਂਜੀ ਹਾਂਜੀ, ਆ ਪਿੱਛੇ ਸਾਰੇ ਆ ਨਾ ਇਹਦੇ ਬੂਟ ਖਿਲਰੇ ਪਏ ਭਾਜੀ।
ਪਤਾ ਲੱਗ ਗਿਆ ਬਈ। ਅੱਛਾ ਜੀ।
ਫਿਰ ਉਹਨਾਂ ਨੂੰ ਪਤਾ ਗ- ਦਾਲ ਨਹੀਂ ਗਲਣੀ ਹੈਗੀ।
ਹੂੰ
ਉਹਨਾਂ ਨੇ ਆਹ ਦੇਖੋ ਜੀ, ਗਾਤਰਾ ਫੜਿਆ ਪਲੱਸ ਟੀ-ਸ਼ਰਟ ਫੜੀ ਪਈ ਹੈ।
ਹੂੰ ਹੂੰ
ਮੈਂ ਮੌਕੇ ਤੇ ਆਇਆ, ਛੁਡਾਇਆ, ਜਨਾਨੀ ਮੇਰੇ ਹੱਥੀਂ ਪੈ ਗਈ ਜੀ।
ਹੂੰ
ਉੱਥੇ ਗਵਾਹ ਹੈਗੇ ਸਾਰੀ ਮਾਰਕੀਟ ਵਾਲੇ।
ਹੂੰ ਪਰ ਦੇਖੋ, ਤੁਸੀਂ ਤੁਸੀਂ ਵੀ ਕੰਪਲੇਂਟ ਲਿਖਾਉਣ ਲਈ ਪਹੁੰਚਦੇ ਰਹੇ, ਸੁਣਵਾਈ ਕਿਉਂ ਨਹੀਂ ਹੋਈ?
ਸਾਡੀ ਕੰਪਲੇਂਟ ਲਿਖਦੇ ਨਹੀਂ ਪਏ ਜੀ, ਸਾਨੂੰ ਦੋ ਤਿੰਨ ਦਿਨ ਲਟਕਾਇਆ ਰਿਹਾ।
ਪਹਿਲਾਂ ਕਿਉਂ ਨਹੀਂ ਸੁਣਵਾਈ ਹੋਈ? ਠੀਕ ਹੈ ਜੀ। ਹੂੰ
ਦੇਖੋ ਜੀ, ਮੈਂ ਵੀ ਸਿੱਖ ਹਾਂ, ਤੁਸੀਂ ਵੀ ਸਿੱਖ ਹੋ, ਦਾੜੀ ਨੂੰ ਤੇ ਪੱਗ ਨੂੰ ਹੱਥ ਕੋਈ ਪਾਏਗਾ, ਉਹ ਅਸੀਂ ਕਦੀ ਸਹਿਣ ਨਹੀਂ ਕਰਾਂਗੇ।
ਬਿਲਕੁਲ ਬਿਲਕੁਲ। ਹੂੰ ਮਤਲਬ ਧਾਰਮਿਕ ਆਸਥਾ ਨਾਲ।
ਮੈਂ ਧੰਨਵਾਦ ਕਰਦਾ। ਹਾਂਜੀ, ਕੋਈ ਵੀ ਬੰਦਾ ਭਾਜੀ ਸਹਿਣ ਨਹੀਂ ਕਰੇਗਾ, ਕੋਈ ਵੱਡਾ ਹੋਵੇ ਛੋਟਾ ਹੋਵੇ।
ਹੂੰ ਬਿਲਕੁਲ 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 ਬਿਲਕੁਲ।
ਮੈਂ ਤਾਂ ਸੋਚ ਸਮਝ ਕੇ ਆਏ ਸੀਗੇ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਸੋਚ ਸਮਝ ਕੇ ਆਏ ਸੀ ਲੜਾਈ ਝਗੜਾ ਕਰਨ। ਹੂੰ
ਮੈਂ ਧੰਨਵਾਦ ਕਰਦਾ ਸਿੱਖ ਤਾਲ ਕਮੇਟੀ ਦਾ, ਆਪਣੇ ਸ਼ਹਿਰੀ ਦੇ ਕੌਂਸਲਰ ਦਾ, ਵਾਰਡ ਨੰਬਰ ਦਾ, ਜਿਨ੍ਹਾਂ ਨੇ ਸਾਡਾ ਸਾਥ ਦਿੱਤਾ, ਸਾਡੇ ਨਾਲ ਖੜੇ ਹੋਏ ਆ।
ਹੂੰ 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 ਹੁਣ ਕੀ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਜੀ, ਅਸੀਂ ਆਪਣਾ ਪਰਚਾ ਕਰਾਉਣ ਆਏ ਆ ਜੀ।
ਕ੍ਰੋਸ ਪਰਚਾ, ਕ੍ਰੋਸ ਪਰਚਾ।
ਹਾਂਜੀ, ਪਰਚਾ ਕਰਾਉਣ ਆਏ ਆ ਜੀ।
ਹੂੰ ਇੱਕ ਕੱਲ ਕਾਨਫਰੰਸ ਵੀ ਹੋਈ, ਕਾਨਫਰੰਸ ਦੌਰਾਨ ਉਹਨਾਂ ਨੇ ਆਰੋਪ ਲਗਾਇਆ ਕਿ ਇਹਨਾਂ ਨੇ ਲੇਡੀਜ਼ ਉੱਤੇ ਹੱਥ ਚੱਕਿਆ ਹੈ ਜਾਂ ਕਿੱਦਾਂ।
ਅੱਛਾ ਜੀ, ਉਹ ਵੀ ਦੱਸ ਦਿੰਦਾ।
ਹੂੰ
ਉਹ ਜਿਹੜਾ ਉਹਨਾਂ ਦੇ ਨਾਲ ਉਹਨਾਂ ਦਾ ਪ੍ਰਧਾਨ ਬੈਠਾ ਹੈ ਯੂ ਯੂਸਫ ਖਾਨ, ਆਪਾਂ ਨੂੰ ਨਾਂ ਨਹੀਂ ਪਤਾ ਜੀ।
ਹੂੰ
ਉਹਨਾਂ ਨੇ ਕਿਹਾ ਜਨਾਨੀ ਨੇ ਮੇਰੀ ਛਾਤੀ ਵਿੱਚ ਲੱਤਾਂ ਮਾਰੀਆਂ, ਢਿੱਡ 'ਚ ਲੱਤਾਂ ਮਾਰੀਆਂ, ਮੁੱਕਰ ਹੁਣ ਮਾਰੇ ਹੈਗੀ।
ਹੂੰ ਹੂੰ ਇੱਕ ਵੀਡੀਓ ਵੀ ਉਹਨਾਂ ਵੱਲੋਂ ਦਿਖਾਈ ਜਾ ਰਹੀ ਹੈ ਕਿ ਜਿਹਦੇ ਵਿੱਚ ਹੂੰ ਬਿਲਕੁਲ ਲਾਈਵ ਤਸਵੀਰਾਂ ਜਿਹੜੀਆਂ
ਉਹ ਉੱਥੇ ਹੀ ਝੂਠੇ ਪੈ ਗਏ ਨੇ ਸਰ ਉਹਨਾਂ ਦੇ ਪ੍ਰੂਫਾਂ ਦੀ। ਉਹ ਦੇਖੋ, ਆਹ ਦੇਖੋ ਜੀ,
ਸੋ ਬਿਲਕੁਲ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਡਿਵੀਜ਼ਨ ਨੰਬਰ ਚਾਰ ਦੀਆਂ, ਜਿੱਥੇ ਤੁਸੀਂ ਦੇਖ ਸਕਦੇ ਹੋ ਸਿਰਫ ਜਿਹੜੇ ਕਹਿ ਦਈਏ ਕਿ ਜਿਹੜੇ ਸਿਰਫ ਚਾਰ ਸੌ ਰੁਪਏ ਦੇ ਪਿੱਛੇ ਜਿਹੜਾ ਵਿਵਾਦ ਹੈ ਇੱਦਾਂ ਵੱਧ ਚੁੱਕਾ ਸੀ ਕਿ ਜਿਹੜੇ ਹੈ।
ਤੁਹਾਨੂੰ ਦਿਖਾ ਰਹੇ ਹਾਂ। ਕਹਿੰਦੇ ਦੀਦੀ ਕਹਿ
ਉਹਨਾਂ ਨੇ ਯੂਸਫ ਖਾਨ ਨੇ ਛੋਟੇ ਭਰਾ ਤੇ ਵੀ ਇਹਨਾਂ ਦੇ ਪਰਚਾ ਕਰੋ।
ਹੂੰ
ਹੁਣ ਦੇਖੋ ਜੀ,
ਇੱਕ ਭਾਜੀ ਦੇਖ
ਆਹ ਦੇਖੋ ਜੀ, ਟੀ-ਸ਼ਰਟ ਫਟੀ ਹੋਈ ਹੈ ਜੀ।
ਹੂੰ
ਹੁਣ ਮੈਂ ਆਇਆ ਵਾਂ ਕਿ ਆਹ ਦੇਖੋ, ਹੁਣ ਮੈਂ ਛੁਡਾਨਾ ਪਿਆ ਕਿ ਮਾਰਦਾ ਪਿਆ ਵਾਂ,
ਸੋ ਦੇਖ ਸਕਦੇ ਹੋ ਇਹ ਵਾਇਰਲ ਵੀਡੀਓ ਹੈ ਜਿਹੜੀ।
ਹੂੰ ਤੁਸੀਂ ਛੁਡਾ ਰਹੇ ਹੋ ਜੋ ਦਿਖ ਰਿਹਾ, ਜੋ ਦਿਖ ਰਿਹਾ ਵੀਡੀਓ 'ਚ।
ਉਹ ਮੇਰੇ ਹੱਥੀ ਪਈ ਆ, ਛੁਡਾ ਰਿਹਾ, ਸਾਫ਼ ਨਜ਼ਰ ਆ ਰਿਹਾ, ਉਹਨਾਂ ਦੀ ਵੀਡੀਓ ਵਿੱਚੋਂ ਹੀ ਨਜ਼ਰ ਆ ਰਿਹਾ।
ਹੂੰ ਪਰ ਭਾਜੀ ਦੀਦੀ ਵੱਲੋਂ ਦੱਸਿਆ ਗਿਆ ਕਿ ਜਦੋਂ ਰਾਤ ਦੇ ਸਮੇਂ ਇੱਕ ਵਾਰ ਫੇਰ ਧਮਕੀ ਵੀ ਦਿੱਤੀ ਗਈ ਆ ਉਹਦੇ ਉਹ।
ਹਾਂਜੀ, ਇਹ ਕੱਲ ਸ਼ਾਮੀ ਵੀ ਆਏ ਸੀਗੇ, ਦੋ ਚੱਕਰ ਮਾਰ ਕੇ ਗਏ, ਮੈਨੂੰ ਦੱਸਿਆ ਕਿਸੇ ਨੇ।
ਹੂੰ ਹੂੰ
ਫਿਰ ਰਾਤੀ ਇਹਨਾਂ ਧਮਕੀਆਂ ਦੇ ਕੇ ਗਏ ਆ ਜੀ।
ਹੂੰ
ਹੁਣ ਪੰਜਾਬੀ ਬੰਦਾ ਪੰਜਾਬ ਵਿੱਚ ਸੇਫ ਨਹੀਂ ਹੈਗਾ ਦਾ ਮਤਲਬ ਫਿਰ ਫਿਰ ਆਪਾਂ।
ਹੂੰ ਧਮਕੀ ਦਿੱਤੀ, ਫੇਰ ਤੁਸੀਂ ਕੰਪਲੇਂਟ ਕੀਤੀ ਕੋਈ?
ਹਾਂਜੀ ਹਾਂਜੀ ਹਾਂਜੀ, ਉਹ ਵੀ ਵਿੱਚ ਲਿਖਾ ਰਹੇ ਆ ਜੀ, ਰਾਤੀ ਧਮਕੀਆਂ ਵਾਲੀ ਦੇ ਦੇ ਕੇ ਗਏ ਆ ਜੀ।
ਹਾਂ, ਕੌਣ ਸਹੀ ਸਰਤਾਜ?
ਜੇ ਨਾ ਇਹ ਸਾਡੀ ਗੱਲ ਝੂਠੀ ਹੋਵੇ, ਉਹ ਰੋਡ ਚੋਂ ਕੈਮਰੇ ਚੈੱਕ ਕਰਾ ਲਓ, ਉਹ ਨਾ ਲੰਘਿਆ ਹੋਵੇ ਤੇ।
ਹੂੰ ਠੀਕ ਹੈ, ਤਾਂ ਹੁਣ ਕ੍ਰੋਸ ਪਰਚੇ ਦੀ ਡਿਮਾਂਡ ਹੈ ਤੁਹਾਡੀ?
ਹਾਂਜੀ ਹਾਂਜੀ ਭਾਈ।
ਠੀਕ, ਤਾਂ ਬਿਲਕੁਲ ਤੁਹਾਡੀ
ਸੋ ਦੇਖ ਸਕਦੇ ਹੋ ਜਿਹੜੇ ਤਸਵੀਰਾਂ ਦਿਖਾ ਰਹੇ ਆ, ਬਿਲਕੁਲ ਹੀ ਦੇਖ ਸਕਦੇ ਹੋ। ਸੋ
ਕਮਾਉਣ ਲਈ ਬੈਠਾ, ਆਪਣੇ ਬੱਚੇ ਪਾਲਣ ਲਈ ਬੈਠਾ ਵਾ, ਉਹ ਗਰੇਬਾਨ ਤੋਂ ਬੜਿਆ, ਉਹ ਤਾਂ ਲੜੇਗਾ, ਕਿਸੇ ਨਾ ਕਿਸੇ ਮਰੇਗਾ ਹੀ। ਕਹਿੰਦੇ ਕਿ ਮਰਤਾ ਕਿਆ ਨਾ ਕਰਤਾ, ਉਹ ਚਾਹੇ ਲੇਡੀਜ਼ ਹੋਵੇ ਫਿਰ ਜੈਂਟਸ ਹੋਵੇ, ਕੋਈ ਨਾ ਕੋਈ ਤਾਂ ਨਤੀਜਾ ਨਿਕਲੇਗਾ ਹੀ। ਪਰ ਇਹ ਪਹਿਲ ਉਸ ਵਾਸਤੇ ਹੋਈ ਹੈ ਕਿ ਨਾ ਕਿ ਕਿਸੇ ਇੱਕ ਇੱਕ- ਇੱਕ ਬੰਦੇ ਵਾਸਤੇ। ਸ਼ੈਰੀ ਚੱਢਾ ਜੀ ਇਸ ਇਨਸਾਫ ਵਾਸਤੇ ਖੜੇ ਆ, ਇਹ ਜਸਟਿਸ ਲੈਣ ਲਈ ਖੜੇ ਆ। ਅਸੀਂ ਇਹਨਾਂ ਦੇ ਨਾਲ ਹੈ, ਜਿਹੇ ਜਿੱਥੇ ਸਾਨੂੰ ਮਰਜ਼ੀ ਜਾਣਾ ਪਵੇ। ਸ਼ਿਵ ਸੈਨਾ ਸਮਾਜਵਾਦੀ ਸ਼ੈਰੀ ਚੱਢੇ ਨਾਲ ਹੈ। ਕ- ਮੁਸਲਿਮ ਕਮੇਟੀ ਦੇ ਇੱਥੇ ਵੀ ਬੰਦੇ ਬਹੁਤ ਸਾਰੇ ਆ, ਹੋਰ ਸਾਰੇ ਬੜੇ ਪ੍ਰਬੰਧਕ ਸੱਜਣ ਇੱਥੇ ਪਹੁੰਚੇ ਹੋਏ ਆ। ਸ਼ੈਰੀ ਚੱਢਾ ਜੀ ਦੇ ਸਮਰਥਕ ਦੇ ਵਿੱਚ ਅਸੀਂ ਖੜੇ ਆ।
ਕੀ ਪ੍ਰਸ਼ਾਸਨ ਨੇ ਕੀ ਆਸ਼ਵਾਸਨ ਦਿੱਤਾ ਜੀ ਹੁਣ?
ਰਾਸ਼ਨ ਕਿਹਾ ਵੀ ਕਿ ਇੱਕ ਘੰਟੇ ਵਿੱਚ ਵਿੱਚ ਐਫ ਆਰ ਆਈ ਦਰਜ ਕਰਨਗੇ। ਜੇ ਐਫ ਆਰ ਆਈ ਦਰਜ ਨਾ ਹੋਈ ਤਾਂ ਫਿਰ ਮੈਂ ਇੱਥੇ ਧਰਨੇ ਤੇ ਇੱਥੇ ਬੈਠਾ, ਮੈਂ ਉਦੋਂ ਤੱਕ ਨਹੀਂ ਜਾਊਂਗਾ ਜਦੋਂ ਤੱਕ ਐਫ ਆਰ I the copy ਨਹੀਂ ਲਾਉਣ ਜਾਊ।
ਹੂੰ ਉਹਨਾਂ ਨੇ
ਮੈਂ ਕਿਸੇ ਨਾਲ ਧੱਕਾ ਨਹੀਂ ਹੋਣ ਦੇਣਾ। ਮੈਂ ਤੁਹਾਨੂੰ ਪਹਿਲੇ ਕਿਹਾ ਹੈ, ਚਾਹੇ ਹਿੰਦੂ ਹੋਵੇ, ਚਾਹੇ ਸਿੱਖ ਹੋਵੇ, ਚਾਹੇ ਮੁਸਲਮਾਨ, ਚਾਹੇ ਈਸਾਈ, ਹਰੇਕ ਭਾਈਚਾਰੇ ਦਾ ਸਤਿਕਾਰ ਕਰਨਾ ਮੇਰੇ ਉਹ ਅਕਾਲ ਪੁਰਖ ਦਾ ਹੁਕਮ ਹੈ ਕਿ ਹਰੇਕ ਭਾਈਚਾਰੇ ਦਾ ਸਤਿਕਾਰ ਕਰਨਾ, ਔਰ ਮੈਂ ਸਤਿਕਾਰ ਕਰਦਾ ਆ। ਚਾਹੇ ਤੁਸੀਂ ਮੇਰੇ ਵੀਡੀਓ ਵੀ ਦੇਖ ਲਓ, ਪਰ ਸਤਿਕਾਰ ਕਰਨਾ ਮੇਰਾ ਫਰਜ਼ ਆ, ਇਨਸਾਨੀ ਨਾਤੇ ਮੇਰਾ ਫਰਜ਼ ਆ। ਮੁਸਲਮਾਨ ਭਾਈਚਾਰਾ ਆ, ਅਹ ਸਮਾਜਵਾਦੀ ਪਾਰਟੀ ਦਾ, ਸ਼ਿਵ ਸੈਨਾ ਦਾ ਮੇਰਾ ਭਰਾ ਆ, ਮੇਰਾ ਵੀਰ ਆ।
ਨੂੰ ਕੁਟਵਾਉਂਦੇ ਹੋਏ
ਸ਼ਹਿਰ 'ਚ ਜੋ ਮਰਜ਼ੀ ਹੋਵੇ, ਸਾਡਾ ਭਾਈਚਾਰੇ 'ਚ ਕਦੀ ਫਰਕ ਨਹੀਂ ਆਇਆ ਆਪਸੀ, ਸਾਡਾ ਪਿਆਰ ਹੈ ਆਪਸ ਵਿੱਚ। ਪਰ ਇਹ ਦੋ ਚਾਰ ਬੰਦੇ ਜਿਹੜੇ ਸਿੱਖ ਧਰਮ ਦੇ ਖਿਲਾਫ ਬੋਲਦੇ ਪਿਆ ਜਾਂ ਕੋਈ ਉਹ ਅਯੂਬ ਖਾਨ ਆ, ਉਹ ਵੀ ਭਰਾ ਹੀ ਹੈ ਯਾਰ ਸਾਡਾ, ਬਗਾਨਾ ਨਹੀਂ, ਪਰ ਉਹ ਉਹ ਸੱਚਾਈ ਨਹੀਂ ਦੇਖਦਾ ਪਿਆ। ਉਹ ਜਿੱਦਾਂ ਨਿੰਦਾ ਥਾਪੇਗਾ, ਸਿੱਕੇ ਦੇ ਇੱਕ ਪਹਿਲੂ ਦੇਖਦਾ ਪਿਆ।
ਉਹਨਾਂ ਨੇ ਕਾਨਫਰੰਸ ਵੀ ਕੀਤੀ ਸੀ।
ਉਹ ਸਿੱਕੇ ਦੇ ਇੱਕ ਪਹਿਲੂ ਦੇਖਦਾ, ਉਹਨੇ ਦੂਜਾ ਨਹੀਂ ਦੇਖਿਆ ਵੀ ਉਹਦੀ ਦਾੜੀ ਫੜੀ ਗਈ ਆ, ਉਹਦਾ ਗਾਤਰਾ ਦੇਖੋ ਤੁਸੀਂ, ਫੋਟੋਆਂ ਦੇਖੋ, ਉਹ ਫੋਟੋਆਂ ਉਹਦੀ ਵਾਈਫ ਦਿਖਾਉਂਦੀ ਵੀ ਫੋਟੋਆਂ, ਉਹਦੀ ਵਾਈਫ ਕੋ ਫੋਟੋਆਂ ਦੇਖੋ ਤੁਸੀਂ, ਉਹਦਾ ਗਾਤਰਾ ਸਾਰਾ ਇੱਥੋਂ ਕਰਿਆ ਟੀ-ਸ਼ਰਟ ਪਰ।
ਹੂੰ ਦਿਖਾਏ ਫੋਟੋ। ਸੋ ਦੇਖ ਸਕਦੇ ਹੋ ਜੀ, ਆਹ ਜਿਹੜੀ ਫੋਟੋ ਹੈ ਜੀ, ਉਹਨਾਂ ਦੇ ਨਾਲ ਸਬੂਤ ਲੈ ਕੇ ਜਿਹੜੇ ਪਹੁੰਚੇ ਥਾਣੇ ਦੇ ਵਿੱਚ, ਜਿਹੜਾ ਸਬੂਤ ਲੈ ਕੇ ਮੌਕੇ ਤੇ ਪਹੁੰਚੇ ਹੋਏ ਆ।
ਸੋ ਤੇ ਉਸ ਦਿਨ ਕਿਉਂ ਨਹੀਂ ਵੀਡੀਓ ਵਾਇਰਲ ਕੀਤੀ ਗਈ? ਅਗਲੇ ਦਿਨ, ਦੋ ਦਿਨਾਂ ਬਾਅਦ ਕਿਉਂ ਕੀਤੀ ਗਈ ਹੈ?
ਇਹ ਉਹਨਾਂ ਤੋਂ ਪੁੱਛੋ ਸਰ ਕਿ ਤੁਸੀਂ ਦੋ ਦਿਨਾਂ ਬਾਅਦ ਸਾਨੂੰ ਕੁਝ ਨਹੀਂ ਸੀਗਾ, ਅਸੀਂ ਆਏ ਆ ਇੱਧਰ ਦੋ ਦਿਨ ਗੇੜੇ ਤੇ ਗੇੜੇ, ਗੇੜੇ ਤੇ ਗੇੜੇ।
ਉਧਰ ਹੀ ਬਾਈਟ ਕਰ ਲੈਂਦੇ ਆ, ਇੱਧਰ ਤਾਂ ਹੋਏਗੀ ਆਪਣੀ, ਹਨਾ? ਉੱਧਰ ਕਰ ਲੈਂਦੇ ਆ ਮਾੜਾ ਆ।
ਤੇ ਮੈਨੂੰ ਇੱਕ ਥਰਡ ਪਰਸੈਂਟ ਦਾ ਪਰਸੋਂ ਸਵੇਰੇ ਫੋਨ ਆਂਦਾ ਆ ਕਿ ਤੁਹਾਡੇ ਤੇ ਮਾੜੀ ਘਟਨਾ ਹੋ ਗਈ, ਤੁਹਾਡੇ ਨਾਲ ਹੀ ਗੇੜੇ, ਨਾਲ ਹੀ ਗੇੜੇ, ਨਾਲ ਹੀ ਗੇੜੇ। ਸਾਨੂੰ ਇਸ ਬਾਰੇ ਇਹ ਵੀ ਨਹੀਂ ਸੀ ਪਤਾ। ਪਰਚਾ ਹੋਣ ਦੇ ਬਾਅਦ ਕੋਈ ਪੁਲਿਸ ਵਾਲੇ ਸਾਨੂੰ ਫੋਨ ਕਰਨਗੇ, ਕੋਈ ਕਿਸ ਕਿਸੇ ਤਰੀਕੇ ਦੀ ਕਾਨੂੰਨੀ ਕਾਰਵਾਈ। ਉਲਟ ਸਾਨੂੰ ਰੇਹੜੀ ਤੇ ਧਮਕੀਆਂ ਆ ਰਹੀਆਂ ਸੀ, ਤੁਸੀਂ ਪਰਚਾ ਕਰਾ ਕੇ ਦਿਖਾਓ।
ਝਗੜੇ ਦਾ ਕਾਰਨ ਕੀ ਸੀ? ਕੀ ਵਜ੍ਹਾ ਸੀ?
ਝਗੜੇ ਦਾ ਕਾਰਨ ਕੁਛ ਨਹੀਂ ਵੀਰੇ, ਚਾਰ ਸੌ ਰੁਪਈਆ, ਚਾਰ ਸੌ ਰੁਪਏ ਦੇ ਬੂਟ, ਬੂਟਾਂ ਦਾ ਗੱਲ ਹੈ।
ਲੜਾਈ ਝਗੜਾ ਹੁੰਦਾ ਹੈ ਤਾਂ ਉਸ ਤੋਂ ਬਾਅਦ ਜਿਹੜਾ ਇੱਕ ਪੱਖ ਤੇ ਪਰਚਾ ਹੋ ਜਾਂਦਾ ਹੈ, ਤਾਂ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਦੂਜਾ ਪੱਖ ਜਦੋਂ ਕੰਪਲੇਂਟ ਕਰਾਉਣ ਪਹੁੰਚਦਾ ਹੈ ਤਾਂ ਉਹਨਾਂ ਦੀ ਸੁਣਵਾਈ ਨਾ ਹੁੰਦੇ ਹੋਏ ਤਾਂ ਇੱਥੇ ਅ, ਕੁਝ ਦਿਨ ਪਹਿਲਾਂ ਧਰਨਾ ਵੀ ਲੱਗਦਾ ਹੈ, ਤਾਂ ਉਸ ਤੋਂ ਬਾਅਦ ਕੱਲ ਫਿਰ ਇੱਕ ਵਾਰ ਦੂਜੇ ਪੱਖ ਵੱਲੋਂ ਜਿਹੜਾ ਉਹਨਾਂ ਨੂੰ ਧਮਕੀ ਵੀ ਦਿੱਤੀ ਜਾਂਦੀ ਹੈ। ਤਾਂ ਹਾਲ ਦੀ ਘੜੀ ਅੱਜ ਸਿੱਖ ਤਾਲਮੇਲ ਕਮੇਟੀ ਤੇ ਹੋਰ ਧਾਰਮਿਕ ਜਥੇਬੰਦੀਆਂ ਇੱਥੇ ਪਰਿਵਾਰ ਦੇ ਹੱਕ ਵਿੱਚ ਖਲੋਤੀਆਂ ਨੇ, ਤਾਂ ਬਿਲਕੁਲ ਉਹਨਾਂ ਵੱਲੋਂ ਅੱਜ ਮੰਗ ਜਿਹੜੀ ਹੈ ਪੂਰ ਦਿੱਤੀ ਗਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਕ੍ਰੋਸ ਪਰਚੇ ਦੀ ਮੰਗ ਨੂੰ ਜਿਹੜਾ ਲੈ ਕੇ ਇੱਥੇ ਇਕੱਠ ਹੋਇਆ ਸੀ, ਤਾਂ ਤੁਹਾਨੂੰ ਜਿਹੜੀਆਂ ਤਸਵੀਰਾਂ ਜਿਹੜੀਆਂ ਦਿਖਾ ਰਿਹਾ।
ਸੋ ਜਿੱਥੇ ਉਹਨਾਂ ਵੱਲੋਂ ਕਿਹਾ ਜਾ ਰਿਹਾ, ਜਿਹੜੇ ਕਮਿਸ਼ਨਰ ਸਾਹਿਬ ਨੇ, ਸੀਪੀ ਸਾਹਿਬ ਕੋ ਵੀ ਜਿਹੜੇ ਉਹ ਪਹੁੰਚੇ ਸੀਗੇ, ਸੋ ਗਏ ਸੀਗੇ ਸਵੇਰੇ। ਸੋ ਹੁਣ ਸੀਪੀ ਸਾਹਿਬ ਵੱਲੋਂ ਜਿਹੜੇ ਹਦਾਇਤ ਦਿੱਤੀ ਗਈ ਸੀ, ਜਿਹੜੇ ਕਿਹਾ ਗਿਆ ਸੀ ਜਿਹੜੇ ਇੱਕ ਘੰਟੇ ਦੇ ਵਿੱਚ ਜਿਹੜਾ ਪਰਚਾ ਹੈ ਜਿਹੜਾ ਪਾਇਆ ਜਾਏਗਾ, ਤੇ ਨਾਲ ਜੇ ਜੇ ਜਿਹੜੇ ਕੌਂਸਲਰ ਸਾਹਿਬ ਨੇ, ਜਿਹੜੇ ਸ਼ੈਰੀ ਚੱਡਾ ਜੀ ਕੌਂਸਲਰ ਨੇ ਇੱਥੇ ਦੇ, ਸੋ ਉਹਨਾਂ ਵੱਲੋਂ ਕਿਹਾ ਜਾ ਰਿਹਾ ਜੇ ਇੱਕ ਘੰਟੇ ਦੇ ਵਿੱਚ ਜਿਹੜਾ ਪਰਚਾ ਹੈ ਜਿਹੜਾ ਨਹੀਂ ਦਿੱਤਾ ਜਾਂਦਾ ਤਾਂ ਉਸ ਤੋਂ ਬਾਅਦ ਹੈ ਜਿਹੜਾ ਜਿਹੜੀ ਕਹਿ ਦਈਏ
ਉਹ ਲੋਕ ਇਹ ਮੁੱਦਾ ਬਣਾਉਣ ਡਿਆ ਜਿਨ੍ਹਾਂ ਨੂੰ ਕੋਈ ਪੁੱਛਦਾ ਵੀ ਨਹੀਂ ਹੈ, ਉਹ ਲੋਕ ਇਹ ਮੁੱਦਾ ਬਣਾਉਣ ਡਿਆ ਔਰ ਉਹ ਚਾਹੁੰਦੇ ਆ ਆਪਣੇ ਜੇਬਾਂ ਗਰਮ ਕਰਨੀਆਂ।
ਸੋ ਉਸ ਤੋਂ ਬਾਅਦ ਹੈ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾਏਗਾ ਜੇ ਪਰਚਾ ਨਹੀਂ ਹੁੰਦਾ।
ਨਾ ਸ਼ਹਿਰੀ ਨੇ ਕਿਸੇ ਕੋਲ ਇੱਕ ਪੰਜੀ ਖਾਧੀ, ਨਾ ਸ਼ਹਿਰੀ ਨੇ ਕਿਸੇ ਨੂੰ ਪੰਜੀ ਖਾਣ ਦੇਣੀ ਆ। ਉਹ ਲੋਕ ਆਪਣੇ ਜੇਬਾਂ ਗਰਮ ਕਰਕੇ ਇੱਕ ਧਰਮਾਂ ਦੇ ਮੁੱਦੇ ਬਣਾਉਣ ਡੇ ਆ, ਹੋਰ ਕੋਈ ਨਹੀਂ। ਇੱਕ ਸਿਰਫ ਇੱਕ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਮੈਂ ਸਿੱਖ ਤਾਲਮੇਲ ਕਮੇਟੀ ਕੋਲ ਗਿਆ ਸੀ, ਉਹਨਾਂ ਨੇ ਮੇਰੀ ਬਾਂਹ ਫੜੀ ਔਰ ਅੱਜ ਉਹ ਸਾਰੇ ਨਾਲ ਖੜ੍ਹੇ ਆ। ਸ਼ਿਵ ਸੈਨਾ ਸਮਾਜਵਾਦੀ ਤੋਂ ਮੇਰਾ ਵੀਰ ਨਿੰਦਰ ਥਾਪਰ ਮੇਰੇ ਨਾਲ ਆਇਆ, ਮੁਸਲਮਾਨ ਕਮੇਟੀ ਸਾਰੀ ਨਾਲ ਆਈ ਹੈ, ਸਾਰੀ ਮਾਰਕੀਟਾਂ ਦੀ ਸੰਸਥਾਵਾਂ ਮੇਰੇ ਜੋ ਮੇਰੇ ਖਿਲਾਫ ਬੋਲਦੇ ਪਏ ਆ, ਜਾਂ ਉਹ ਕਿਸੇ ਜੇ ਉਹਨਾਂ ਦੀ ਕਿਸੇ ਨੇ ਪਰਸਨਲ ਰੰਜਿਸ਼ ਆ, ਚਾਹੇ ਉਹ ਕਿਸੇ ਵੀ ਕਮੇਟੀ ਨਾਲ ਜਾਂ ਕਿਸੇ ਕਮਿਊਨਿਟੀ ਨਾਲ, ਉਹ ਆਪਣੇ ਉੱਥੇ ਤੱਕ ਰੱਖਣ। ਪਰ ਜਦੋਂ ਇੱਕ ਗੁਰਸਿੱਖ ਦਾ ਸਵਾਲ ਆ ਗਿਆ, ਕਿਸੇ ਗਰੀਬ ਦਾ ਸਵਾਲ ਆ ਗਿਆ, ਉੱਥੇ ਮੈਂ ਧੱਕਾ ਨਹੀਂ ਹੋਣ ਦੇਣਾ, ਚਾਹੇ ਉਹ ਕਿਸੇ ਵੀ ਧਰਮ ਦਾ ਹੋਵੇ।
ਸਰ, ਜੇ ਗੱਲ ਕਰੀਏ ਜੋ ਲੜਕੀ ਨਾਲ ਹੋਇਆ, ਜਿਸ ਤਰੀਕੇ ਨਾਲ ਮਾਰਕੁੱਟ ਹੋਈ, ਚਾਹੇ ਵਿਵਾਦਿਕ ਜੋ ਵੀ ਹੋਇਆ ਉੱਥੇ, ਲੇਕਿਨ ਇੱਕ ਲੜਕੀ ਨਾਲ ਮਾਰਕੁੱਟ ਹੁੰਦੀ ਹੈ ਕਿ ਉਹਨੂੰ ਤੁਸੀਂ ਸਹੀ ਠਹਿਰਾਉਂਦੇ ਹੋ?
ਲੜਕੀ ਨਾਲ ਮਾਰ ਕੁੱਟ ਹੋਈ ਬੜੀ ਮਾੜੀ ਗੱਲ ਆ, ਪਰ ਜਦੋਂ ਕਿਸੇ ਦੀ ਦਾੜੀ ਨੂੰ ਪੈ ਜਾਂਗੇ ਆਪਾਂ ਯਾਰ, ਕਿਸੇ ਦੇ ਇੱਕ ਚਾਰ ਸੌ ਰੁਪਏ ਦਾ ਜੋੜਾ ਉਹਨੂੰ ਦੋ ਵਾਰੀ ਠੀਕ ਕਰਾਤਾ, ਰਿਪੇਅਰ ਕਰਾਤਾ, ਫਿਰ ਆਪਾਂ ਲੜਨਾ ਮਾਰ।
ਜੀ।
ਤੁਸੀਂ ਇਹ ਤੇ ਕਿਹਾ ਤਾਂ ਲੜਕੀ ਨਾਲ ਮਾਰ ਕਿਉਂ ਹੋਈ, ਕਾਹਦੇ ਵਾਸਤੇ ਹੋਈ? ਜਦੋਂ ਮੈਂ ਤੇਰੇ ਗਲ ਪਾਉਂਗਾ ਤੇ ਤੂੰ ਮੇਰੇ
ਲੜਕੀ ਵੱਲੋਂ ਜਦੋਂ ਕਾਨਫਰੰਸ ਕੀਤੀ ਗਈ, ਉਸ ਸਮੇਂ ਕਿਹਾ ਗਿਆ ਕਿ ਜਿਹੜੀ ਆਪੱਤੀਜਨਕ ਸ਼ਬਦ ਕੁਝ ਐਸੇ ਬੋਲੇ ਗਏ ਲੜਕੇ ਵੱਲੋਂ ਕਿ ਇੱਕ ਛੱਡ ਤੈਨੂੰ ਦੋ ਦਿਨਾਂ ਵਾ, ਪਿੱਛੇ ਆ ਜਾ।
ਦੁਕਾਨਦਾਰ ਕਦੀ ਵੀ ਇਦਾਂ ਦੀ ਭੱਦੀ ਸ਼ਬਦਾਵਲੀ ਨਹੀਂ ਵਰਤੂਗਾ। ਮੈਂ ਵੀ ਇੱਕ ਦੁਕਾਨਦਾਰ ਆ, ਮੇਰੇ ਨਾਲ ਸਾਰੇ ਦੁਕਾਨਦਾਰ ਵੀਰ ਖੜੇ ਆ।
ਜੀ ਜੀ
ਦੁਕਾਨਦਾਰ ਨੇ ਰੋਟੀ ਕਿੱਥੋਂ ਖਾਣੀ? ਗਾਹਕ ਸਾਡਾ ਰੱਬ ਦਾ ਰੂਪ ਆ।
ਜੀ।
ਗਾਹਕ ਗਾਹਕ ਸਾਡੇ ਕੋਲ ਆਊਗਾ ਤੇ ਅਸੀਂ ਰੋਟੀ ਖਾਵਾਂਗੇ। ਗਾਹਕ ਭਗਵਾਨ ਹੈ ਸਾਡਾ, ਰੱਬ ਆ ਗਾਹਕ। ਕਦੀ ਗਾਹਕ ਨੂੰ ਇਹੋ ਜਿਹਾ ਮਾੜਾ ਸ਼ਬਦਾਵਲੀ ਨਹੀਂ ਵਰਤ ਸਕਦੇ।
ਪਰ ਇੱਕ ਹੈਰਾਨੀ ਵਾਲੀ ਗੱਲ ਮੈਨੂੰ ਲੱਗੀ ਹੈ, ਜਿੱਥੇ ਜਿੱਥੇ ਵੀਡੀਓ ਬਣਦੀ ਪਈ।
ਉਹ ਵੀ ਸਾਡੀ ਉਹ ਵੀ ਉਹ ਵੀ ਇੱਕ ਮਿੰਟ ਮੇਰੀ ਗੱਲ ਪੁੱਛ, ਮੇਰੀ ਗੱਲ ਪੁੱਛ, ਉਹ ਵੀ ਸਾਡੀ ਧੀ ਭੈਣ ਆ, ਉਹ ਵੀ ਕੋਈ ਬਗਾਨੀ ਨਹੀਂ ਆ, ਉਹ ਵੀ ਸਾਡੀ ਆਪਣੀ ਆ, ਸ਼ਹਿਰ ਸਾਡਾ ਆਪਣਾ ਯਾਰ।
ਜੀ।
ਪਰ ਇਹਨੂੰ ਗਲਤ ਮੁੱਦਾ ਗਲਤ ਲੋਕਾਂ ਦੇ ਹੱਥ ਚੜ੍ਹ ਕੇ ਗਲਤ ਇਹਨੂੰ ਗਲਤ ਤਰੀਕੇ ਨਾਲ ਪੇਸ਼ ਕੀਤਾ ਜਾ ਰਿਹਾ ਵਾ।
ਇੱਕ ਗੱਲ ਕਰੀਏ ਕਿ ਜਿਸ ਸਮੇਂ ਇਹ ਪੂਰੀ ਵਿਵਾਦ ਹੁੰਦਾ ਪਿਆ ਸੀਗਾ, ਜਿਹੜੀ ਵੀਡੀਓ ਫੁਟੇਜ ਬਣਾਈ ਜਾ ਰਹੀ ਸੀਗੀ ਉਹ ਲੜਕੀ ਦੇ ਹਸਬੈਂਡ ਵੱਲੋਂ ਬਣਾਈ ਗਈ ਹੈ, ਤੇ ਕਾਰਨ ਕੀ ਲੱਗਦਾ ਸੀਗਾ ਕਿ ਉਸ ਸਮੇਂ ਹਸਬੈਂਡ
ਹਾਂ, ਜਿੱਥੇ ਵੀ ਹਸਬੰਡ ਕਿਉਂ ਛਡਾਂਦਾ ਕਿਉਂ ਨਹੀਂ ਸੀ ਪਿਆ? ਇਹ ਇੱਕ ਇੱਕ ਰਾਜਨੀਤਿਕ ਮੁੱਦਾ ਬਣਾਉਣਾ ਚਾਹੁੰਦੇ ਸੀ। ਇਹ ਪਹਿਲੇ ਪ੍ਰੀ ਪਲੈਨਿੰਗ ਕੰਮ ਹੋਇਆ ਸਾਰਾ, ਇਹ
ਪੈਸੇ ਕਰ।
ਮਤਲਬ ਇਹ ਮਨਸ਼ਾ ਨਾਲ ਆਏ ਸੀ।
ਪੈਸੇ ਕਰਕੇ ਕੰਮ ਹੋਇਆ ਵੀ ਅਸੀਂ ਪੈਸੇ ਲਾਂਗੇ ਮਾਰਕੀਟ ਵਾਲਿਆਂ ਕੋਲ, ਹੋਰ ਕੋਈ ਗੱਲ ਨਹੀਂ। ਪਰ ਮਾਰਕੀਟ ਵਾਲਿਆਂ ਨਾਲ ਮੈਂ ਧੱਕਾ ਨਹੀਂ ਕਦੇ ਵੀ, ਕਿਸੇ ਨਾਲ ਧੱਕਾ ਨਹੀਂ ਹੋਣ ਦਿਆ।
ਤੇ ਫਿਰ ਗੱਲ ਇੱਕ ਹੋਰ ਨਿਕਲ ਕੇ ਆਈ ਹੈ ਕਿ ਜਿੱਥੇ ਅਯੂਬ ਖਾਨ ਬੀਜੇਪੀ ਤੋਂ ਉਹ ਉੱਥੇ ਮੌਜੂਦ ਸੀਗੇ ਕਾਨਫਰੰਸ ਦੇ ਅੰਦਰ, ਉਹਨਾਂ ਨੇ ਸਿੱਧੇ ਟਾਰਗੇਟ ਕਰਦੇ ਹੋਏ ਸ਼ੈਰੀ ਚੱਡਾ, ਤੁਹਾਡਾ ਨਾਮ ਯਾਨੀ ਕਿ, ਤੇ ਨਾਲ ਸਿੱਖ ਤਾਲਮੇਲ ਕਮੇਟੀ ਨੂੰ ਟਾਰਗੇਟ ਕਰਦੇ ਹੋਏ ਕਿਹਾ ਗਿਆ ਹੈ ਕਿ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਇਹਨਾਂ ਵੱਲੋਂ।
ਯਾਰ ਮੈਂ ਫਿਰ ਵੀ ਤੁਹਾਨੂੰ ਕਹਾਂ, ਚਾਹੇ ਉਹ ਅਯੂਬ ਖਾਨ ਆ, ਚਾਹੇ ਉਹ ਅਯੂਬ ਖਾਨ ਹੈ, ਚਾਹੇ ਕੋਈ ਵੀ ਆ, ਉਹ ਵੀ ਆਪਣਾ ਭਰਾ ਹੀ ਹੈ ਯਾਰ। ਅਸੀਂ ਸ਼ਹਿਰ 'ਚ ਰਹਿਣਾ ਵਾ, ਪਰ ਉਹ ਆਪਾਂ ਨੂੰ ਗਲਤ ਰੰਗ ਢੰਗ ਦੇ ਰਹੇ ਆ, ਸ਼ਹਿਰ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਇਹ ਲੋਕ। ਮੈਂ ਪ੍ਰਸ਼ਾਸਨ ਨੂੰ ਕਹਾਂਗਾ, ਜਿਹੜੇ ਇਹੋ ਜਿਹੇ ਲੋਕ ਇਹਨਾਂ ਤੇ ਕਾਰਵਾਈ ਕੀਤੀ, ਜਿਹੜੇ ਸ਼ਹਿਰ ਦਾ ਮਾਹੌਲ ਖਰਾਬ ਕਰਨਾ। ਮੇਰੇ ਨਾਲ ਸਾਰੀ ਮੁਸਲਮਾਨ ਕਮਿਊਨਿਟੀ ਆਈ ਆ, ਸਿੱਖ ਕਮਿਊਨਿਟੀ ਆਈ ਆ, ਹਿੰਦੂ ਸਮਾਜਵਾਦ ਪਾਰਟੀ ਤੋਂ ਆਏ ਆ ਸਾਰੇ। ਆਹ ਮੁਸਲਮਾਨ ਭਾਈਚਾਰਾ ਖੜਾ ਸਰ, ਇਹ ਮੇਰੇ ਇਲਾਕੇ 'ਚ ਰਹਿੰਦੇ ਤੀਹ ਸਾਲ ਹੋ ਗਏ, ਸੱਤ ਸੌ ਮੁਸਲਮਾਨ ਆ। ਅਯੂਬ ਖਾਨ ਕੱਲਾ, ਮੇਰੇ ਨਾਲ ਸੱਤ ਸੌ ਭਾਈਚਾਰਾ ਵਾ, ਜਿਨ੍ਹਾਂ ਦੀ ਈਦ, ਬਕਰੀਦ, ਹਰ ਸੁੱਖ ਦੁੱਖ ਮੇਰੇ ਨਾਲ ਇਕੱਠਾ।
ਜੀ।
ਜਦੋਂ ਮੇਰੇ ਇਲਾਕੇ 'ਚ ਰਮਜ਼ਾਨ ਹੁੰਦੇ, ਸਾਰੇ ਮੇਰੇ ਨਾਲ ਹੁੰਦੇ। ਇਹ ਮੇਰੇ ਇਲਾਕੇ ਵਾਲਿਆਂ ਨੂੰ ਪੁੱਛੋ, ਮੁਸਲਮਾਨ ਭਾਈਚਾਰੇ ਨੂੰ ਕਦੀ ਸ਼ਹਿਰੀ ਨੇ ਕਮੀ ਆਉਣ ਦਿੱਤੀ?
ਹੁਣ ਪ੍ਰਸ਼ਾਸਨ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ?
ਪ੍ਰਸ਼ਾਸਨ ਵੱਲੋਂ ਇਹੀ ਸੀਪੀ ਸਾਹਿਬ ਨੇ ਕਿਹਾ ਮੈਨੂੰ ਕਿ ਇੱਕ ਘੰਟੇ 'ਚ ਪਰਚਾ ਦਰਜ ਹੋਏਗਾ। ਜੇ ਪਰਚਾ ਦਰਜ ਹੋਏਗਾ, ਮੈਂ ਇੱਥੋਂ ਜਾਊਂਗਾ, ਨਹੀਂ ਤਾਂ ਸਾਰੇ ਜਥੇਬੰਦੀਆਂ ਲੈ ਕੇ ਬਾਹਰ ਚੌਂਕ 'ਚ ਬਹਿ ਜਾਣਾ।
ਜੀ, ਜਿੱਦਾਂ ਪਹਿਲੋਂ ਸੀਪੀ ਸਾਹਿਬ ਦੇ ਘਰ ਦੇ ਬਾਹਰ ਧਰਨਾ ਲਗਾਉਣ ਦੀ ਗੱਲ ਕੀਤੀ ਗਈ ਆ, ਹੁਣ ਜੇ ਅਗਰ ਪਰਚਾ ਦਰਜ ਨਹੀਂ ਹੁੰਦਾ ਤੇ
ਮੈਂ ਕਿਹਾ ਜੀ ਸੀਪੀ ਸਾਹਿਬ ਨੇ, ਮੈਂ ਇੱਕ ਮੇਰੀ ਗੱਲ ਸੁਣੋ, ਸੀਪੀ ਸਾਹਿਬ ਇੱਕ ਇਮਾਨਦਾਰ ਆਫੀਸਰ ਹੈ ਔਰ ਮੈਨੂੰ ਉਹਨਾਂ ਤੇ ਪੂਰਾ ਵਿਸ਼ਵਾਸ ਆ। ਏਸੀਪੀ ਨਿਰਮਲ ਸਿੰਘ ਤੇ ਪੂਰਾ ਵਿਸ਼ਵਾਸ ਆ, ਐਸਐਚਓ ਦੇਵ ਸਿੰਘ ਤੇ ਪੂਰਾ ਵਿਸ਼ਵਾਸ ਆ, ਪ੍ਰਸ਼ਾਸਨ ਤੇ ਪੂਰਾ ਵਿਸ਼ਵਾਸ ਆ। ਉਹ ਕਦੀ ਇੱਕ ਤਰਫਾ ਕਾਰਵਾਈ ਨਹੀਂ ਕਰੂਗੀ, ਉਹਨਾਂ ਨੂੰ ਸੱਚ ਦੇਖਣਾ ਪਊਗਾ। ਔਰ ਉਹਦੀਆਂ ਮੈਂ ਫੋਟੋਆਂ ਕਢਾ ਕੇ ਲਿਆਇਆ ਜਦੋਂ ਉਹਦੀ ਦਾੜੀ ਫੜੀ ਆ।
ਸ਼ਹਿਰੀ ਭਾਜੀ, ਤੁਹਾਡੀ ਹੁਣ ਮੰਗ ਕੀ ਹੈ?
ਕੀ ਤੁਹਾਡੇ ਕੋਲ ਇਸ ਇਸ ਦੀ ਫੋਟੋ ਹੈ
ਹਾਂਜੀ, ਉਹਦੀ ਵਾਈਫ ਫੋਟੋਆਂ ਲੈ ਕੇ ਆਈ ਜੀ ਸਾਰੀਆਂ। ਉਹਦਾ ਗਾਤਰਾ ਫਟਿਆ ਪਿਆ ਸਾਰਾ, ਦੇਖੋ ਮੁੰਡੇ ਦਾ ਟੀ-ਸ਼ਰਟ ਫਟੀ ਵੀ।
ਜੀ? ਉਹਦੇ ਵਿੱਚ ਦਾੜੀ ਦਾੜੀ ਫੜਦਿਆਂ ਦੀ ਫੋਟੋ ਨਹੀਂ ਹੈ ਜੀ।
ਦੇਖੋ, ਜਦੋਂ ਆਮ ਦਾੜੀ ਮੇਰੀ ਖੁੱਲੀ ਵੀ ਹੈ ਨਾ, ਜਦੋਂ ਇੱਦਾਂ ਫੜਾਂਗੇ ਤੇ ਦਾੜੀ ਨਾਲ ਹੀ ਫੜੀ ਜਾਣੀ ਨਾ ਜੀ।
ਅੱਛਾ ਜੀ।
ਉਹਨੂੰ ਇੱਥੋਂ ਫੜਿਆ, ਉਹਦੀ ਦਾੜੀ, ਉਹ ਸਾਰੀ ਫੋਟੋ ਨਾਲ ਆ। ਦਿਖਾਉਂਗੇ? ਆਹ ਦਿਖਾਓ ਜੀ ਫੋਟੋ, ਮੈਂ ਦਿਖਾਉਂਦਾ ਤੁਹਾਨੂੰ।
ਸ਼ਹਿਰੀ ਭਾਜੀ, ਤੁਹਾਡੀ ਮੰਗ ਕੀ ਹੈ ਜੀ?
ਤੀਜੇ ਨੰਬਰ ਵਾਲੀ ਫੋਟੋ
ਆਹ ਦੇਖੋ, ਆਹ ਫੋਟੋ ਦੇਖੋ ਜੀ ਤੁਸੀਂ, ਆਹ ਦੇਖੋ, ਆਹ ਥੱਲੇ ਗਾਤਰੇ, ਆਹ ਦਾੜੀ ਵਾਲੀ, ਆਹ ਦਾੜੀ ਵਾਲੀ ਫੋਟੋ।
ਸ਼ਹਿਰੀ ਭਾਜੀ,
ਉਹਨਾਂ ਦੀ ਪ੍ਰੂਫਾਂ ਇੱਥੇ ਕੱਢੇ ਆ, ਉਹਨਾਂ ਦੀ ਵੀਡੀਓ ਇੱਥੇ ਕੱਢੇ।
ਇਹ ਉਹ ਉਹਨਾਂ ਜਿਹੜੇ ਪ੍ਰੂਫ ਹੈ, ਮੈਂ ਉਹਨਾਂ 'ਚ ਕੱਢ ਕੇ ਲਿਆਇਆ। ਤੁਸੀਂ ਮੈਨੂੰ ਗੱਲ ਦਾ, ਜਦ ਪਹਿਲੇ ਦਿਨ ਕਿਉਂ ਨਹੀਂ ਸੀਸੀਟੀਵੀ, ਜਦੋਂ ਐਫ ਆਰ ਆਈ ਪਹਿਲੇ ਦਿਨ ਹੋਈ ਉਦੋਂ ਕਿਉਂ ਨਹੀਂ ਸੀਸੀਟੀਵੀ ਕੈਮਰੇ, ਉਦੋਂ ਕਿਉਂ ਨਹੀਂ ਵੀਡੀਓ ਵਾਇਰਲ ਹੋਈ? ਜਦੋਂ ਦੂਜੇ ਦਿਨ ਆਪਾਂ ਧਰਨਾ ਲਾਇਆ ਉਦੋਂ ਵੀਡੀਓ ਵਾਇਰਲ ਕਿਉਂ ਕੀਤੀ? ਸਿਰਫ ਇਹਨੂੰ ਇੱਕ ਰੰਗ ਢੰਗ ਦੇਣ ਲਈ। ਅਯੂਬ ਖਾਨ ਆਪਣੇ ਨੂੰ ਹੀਰੋ ਬਣਨਾ ਚਾਹੁੰਦਾ, ਹੋਰ ਕੋਈ ਗੱਲ ਨਹੀਂ।
ਅਯੂਬ ਖਾਨ ਦਾ ਕਹਿਣਾ ਹੈ ਸਾਨੂੰ ਲਗਾਤਾਰ ਧਮਕੀਆਂ ਆ ਰਹੀਆਂ ਵਾ, ਸਿੱਖ ਤਾਲਮੇਲ ਕਮੇਟੀ ਦੁਆਰਾ ਸਾਡੇ ਤੇ ਪ੍ਰੈਸ਼ਰ ਬਣਾਇਆ ਜਾ ਰਿਹਾ ਹੈ ਰਾਜੀਨਾਮੇ ਦਾ।
ਕਿੱਥੋਂ ਆ ਰਹੀਆਂ ਪੁੱਛੋ ਉਹਨੂੰ, ਕਹਿ ਉਹਨੂੰ ਕਹਿ ਭਰਾ, ਉਹਨੂੰ ਕਹਿ ਭਰਾ ਕਿੱਥੋਂ ਆ ਰਹੀਆਂ ਧਮਕੀਆਂ?
ਕੋਈ ਰਿਕਾਰਡਿੰਗ ਕੋਈ
ਕੋਈ ਰਿਕਾਰਡਿੰਗ ਹੈਗੀ ਆ? ਉਹਨੂੰ ਕਹਿ ਇੱਕ ਰਿਕਾਰਡਿੰਗ ਸਾਬਤ ਕਰ ਦੇ ਵੀ ਅਸੀਂ ਤੈਨੂੰ ਕੋਈ ਫੋਨ ਕੀਤਾ ਹੋਵੇ।
ਸ਼ਹਿਰੀ ਜੀ, ਸ਼ਹਿਰੀ ਜੀ,
ਠੀਕ ਹੈ
ਕੱਲ ਵੀ ਇੱਕ ਪ੍ਰੈਸ ਕਾਨਫਰੰਸ ਲੇਡੀਜ਼ ਵੱਲੋਂ।
ਕੀ ਮੰਗ ਕੀ ਤੁਹਾਡੀ?
ਭਾਜੀ, ਚਲਾ ਜਾ
ਮੰਗ ਇਹ ਹੈ ਵੀ ਉਹ ਗਰੀਬ ਪਰਿਵਾਰ ਦੇ ਨਾਲ ਖੜਾ। ਮੈਂ ਸਿਰਫ ਇਨਸਾਫ ਲੈਣ ਆਇਆ, ਕੋਈ ਧਰਮ ਦਾ ਮੁੱਦਾ ਨਹੀਂ ਲੈ ਕੇ ਆਇਆ।
ਜੀ।
ਮੈਂ ਸਿਰਫ ਇਨਸਾਨ ਲੈਣ, ਇੱਕ ਚੰਗੇ ਇਨਸਾਨ ਹੋਣ ਦੇ ਨਾਤੇ, ਇੱਕ ਸਮਾਜ ਸੇਵਕ ਹੋਣ ਦੇ ਨਾਤੇ ਮੇਰਾ ਫਰਜ਼ ਆ, ਜਿੱਥੇ ਕਿਤੇ ਧੱਕਾ ਹੋਏਗਾ ਮੈਂ ਉੱਥੇ ਖੜਾ ਹੋਊਂਗਾ। ਔਰ ਮੈਂ
ਸ਼ੈਰੀ ਜੀ, ਇੱਕ ਦੀਦੀ ਵੱਲੋਂ ਦੱਸਿਆ ਗਿਆ ਕਿ ਧਮਕੀ ਵੀ ਦਿੱਤੀ ਹੈ ਕੱਲ ਰਾਤ ਦੇ ਸਮੇਂ।
ਨਹੀਂ, ਜੇ ਤੁਹਾਨੂੰ
ਦੇਖੋ, ਉਹ ਉਸ ਪਰਿਵਾਰ ਨੂੰ ਪਤਾ ਹੋਵੇ, ਮੈਨੂੰ ਉਹਦੇ ਬਾਰੇ ਨਹੀਂ ਨੌਲੇਜ।
ਹੂੰ ਹੂੰ
ਮੈਂ ਤੇ ਸਿਰਫ ਇੱਕ ਸੱਚਾਈ ਤੌਰ ਤੇ ਜੋ ਉਸ ਪਰਿਵਾਰ ਨੂੰ ਇਨਸਾਫ ਦਿਵਾਉਣਾ, ਮੈਂ ਉਸ ਕਰਕੇ ਖੜਾ।
ਠੀਕ, ਤਾਂ ਬਿਲਕੁਲ ਦੇਖ ਸਕਦੇ ਹੋ
ਤੁਹਾਡੇ ਦੱਸੇ ਮੁਤਾਬਕ ਸੀਪੀ ਸਾਹਿਬ ਨੇ ਤੁਹਾਨੂੰ ਆਸ਼ਵਾਸਨ ਦਿੱਤਾ ਹੈ
ਮੈਂ ਕਿਹਾ ਜੀ ਉਹਨਾਂ ਨੇ ਇੱਕ ਸੌ ਇੱਕ ਪਰਸੈਂਟ ਕਿਹਾ ਜੀ, ਮੈਂ ਹੁਣੇ ਐਫ ਆਰ I the copy ਦੇ
ਤਸਵੀਰਾਂ ਤੁਹਾਨੂੰ
ਦੇ ਰਹੇ ਹੋ।
ਸ਼ੈਰੀ ਜੀ, ਹਰਪਾਲ ਚੱਢਾ ਦੇ ਵੀ ਕਾਫੀ ਆਰੋਪ ਲੱਗੇ ਨੇ, ਕਹਿੰਦੇ ਇਹੋ ਜਿਹੇ
ਤੋ ਦੇਖ ਲਓ ਜੀ, ਇਹਨਾਂ ਸ਼ਬਦਾਂ ਨਾਲ ਤੁਹਾਨੂੰ ਕੋਲ ਲੈਣੀ
ਯਾਰ
ਕਾਫੀ
ਇਜਾਜ਼ਤ, ਮੈਨੂੰ
ਉਹਨਾਂ ਦੀ ਪਰਸਨਲ ਮੈਟਰ ਆ, ਮੇਰੇ ਨਾਲ ਉਹਦਾ ਕੋਈ ਮੈਟਰ ਨਹੀਂ ਹੈ।
ਮਸਲੇ ਨੇ।
ਮੈਨੂੰ ਗੱਲ ਉਹਨਾਂ ਦਾ ਪਰਸਨਲ ਮੈਟਰ ਹੈ ਸਿੱਖ ਤਾਲਮੇਲ ਕਮੇਟੀ ਨਾਲ, ਮੇਰਾ ਉਹ ਮੈਟਰ ਨਹੀਂ ਹੈਗਾ। ਮੇਰਾ ਤੇ ਇਸ ਪਰਿਵਾਰ ਨੂੰ ਇਨਸਾਫ ਦਿਵਾਉਣਾ ਮੈਟਰ ਆ ਬਸ।
ਮੇਰੀ ਦੇਖੋ, ਉਸ ਪਰਿਵਾਰ ਦੀ ਬਾਂਹ ਸਿੱਖ ਤਾਲਮੇਲ ਕਮੇਟੀ ਨੇ ਫੜੀ ਨਾ, ਫਿਰ ਚੰਗਾ ਇਨਸਾਨ ਕੌਣ ਹੋਇਆ ਜਿਹੜਾ ਕਿਸੇ ਦੇ ਦੁੱਖ 'ਚ ਖੜਾ ਹੋਊਗਾ? ਇਸ ਟਾਈਮ ਉਹਨਾਂ ਵਾਸਤੇ ਉਹ ਆਪਣਾ ਰੱਬ ਬਣ ਕੇ ਆਏ ਉਹ ਪਰਿਵਾਰ ਵਾਸਤੇ। ਸਿੱਖ ਤਾਲਮੇਲ ਕਮੇਟੀ ਆਈ ਹੈ ਨਾ। ਮੈਨੂੰ ਨਹੀਂ ਪਤਾ ਇਹਨਾਂ ਦੀ ਆਪਸੀ ਕੀ ਰੰਜਿਸ਼ ਆ, ਕੀ ਲੈਣ ਦੇਣਾ, ਮੈਨੂੰ ਇਹਦੇ ਨਾਲ ਕੋਈ ਮਤਲਬ ਮੇਰੇ।
ਦੇਖ ਸਕਦੇ ਵੱਡੀਆਂ ਤਸਵੀਰਾਂ
ਸੋ ਬਿਲਕੁਲ ਤਸਵੀਰਾਂ ਵੱਡੀਆਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ।
ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਸਾਡੇ। ਬਾਬਾ ਜੀ, ਕੀ ਲੱਗਦਾ ਧਰਨੇ ਲੱਗਣ ਤੋਂ ਬਾਅਦ ਵੀਡੀਓ ਵਾਇਰਲ ਹੋਣੀ ਆ, ਕੀ ਲੱਗਦਾ ਪਲੈਨਿੰਗ ਨਾਲ ਸਾਰਾ ਕੰਮ ਕੀਤਾ ਗਿਆ?
ਆਂਢ ਗੁਆਂਢ ਗੱਲ
ਹੋਈ ਹੈ ਨਾ, ਜਿਸ ਵਿੱਚ ਕੁੱਟਦੇ ਹੋਏ ਦਿਖਾਈ ਦੇ ਰਹੇ ਨੇ।
ਮੈਨੂੰ ਵੀਡੀਓ ਦੇਖੋ, ਜਦੋਂ ਨਾ ਸਿੱਖ ਨੌਜਵਾਨ ਦੀ ਨਾ ਦਾੜੀ ਪੱਟੀ, ਉਸ ਤੋਂ ਬਾਅਦ ਦੀ ਇਹਦਾ ਗਾਤਰਾ ਖੋਇਆ, ਜਦੋਂ ਉਸ ਤੋਂ ਦੀ ਕਮੀਜ਼ ਪਾੜੀ, ਉਸ ਤੋਂ ਬਾਅਦ ਐਟ ਨਾਲ ਹੀ ਉਹਨਾਂ ਨੇ ਉਸ- ਜਦੋਂ ਇਹਨੇ ਥੋੜਾ ਅਗਰੈਸਿਵ ਹੋਇਆ ਅਮਰ ਸਰਦਾਰ ਮੁੰਡਾ, ਇਹਨਾਂ ਨੇ ਉਹਦੀ ਵੀਡੀਓ ਬਣਾਉਣੀ ਸ਼ੁਰੂ ਕਰਤੀ।
ਹੂੰ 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 ਹੂੰ
ਉਸ ਤੋਂ ਪਹਿਲੀ ਵੀਡੀਓ ਕਿੱਥੇ ਹੈ ਦੱਸੋ ਜਿਹੜੀ ਸਰਦਾਰਾਂ ਨੇ? ਦੇਖੋ, ਬਿਨਾਂ ਕਾਰਨ ਤੋਂ ਪ੍ਰੀ ਪ੍ਰੀ ਪਲਾਨ ਹੈ ਪੂਰਾ, ਸਰਦਾਰ ਨੂੰ ਬਦਨਾਮ ਕਰ ਲਈ, ਸਿੱਖਾਂ ਨਾਲ ਖਾਮ ਕਰ ਨਜਾਇਜ਼ ਕਰ ਲਈ।
ਮਤਲਬ ਪ੍ਰੀ ਪਲਾਨ ਹੋਇਆ ਤੁਹਾਡੇ ਗੱਲ? ਹੂੰ
ਦੇਖੋ, ਜਦੋਂ ਲੜਾਈ ਹੋਈ ਏ, ਉਹਦੀ ਕਮੀਜ਼ ਪਹਿਲੇ ਕਮੀਜ਼ ਪਾਟੀ ਹੋਈ, ਤੁਸੀਂ ਦੇਖੋ ਵੀਡੀਓ 'ਚ ਪਾਟੀ ਹੈ।
ਬਿਲਕੁਲ ਬਿਲਕੁਲ।
ਉਹ ਕਿਉਂ ਕਿਹਦਾ ਪਾੜ ਕੇ ਉਹਨੇ ਆਪਣੇ ਪਾੜ ਲਈ ਹੈ।
ਹੂੰ
ਜੇ ਤੁਸੀਂ ਕਿਸੇ ਨੂੰ ਅਗਰੈਸਿਵ ਕਰੋਗੇ ਤਾਂ ਕੁਦਰਤੀ ਵੀ ਥੋੜਾ ਜਿਹਾ ਤਾਂ ਹੋਏਗਾ ਨਾ।
ਬਿਲਕੁਲ ਬਿਲਕੁਲ।
ਉਸ ਗੱਲ ਨੂੰ ਵਧਾ ਕੇ ਇਸ ਲਈ ਪ- ਹਿੰਦੂ ਹਿੰਦੂ ਮੁਸਲਮਾਨ, ਸਿੱਖ ਮੁਸਲਮਾਨ ਦਾ, ਦੇਖੋ ਸਾਰਾ ਮੁਸਲਮਾਨ ਭਾਈਚਾਰਾ ਸਾਡੇ ਨਾਲ ਖੜਾ ਤੁਹਾਡੇ ਸਾਹਮਣੇ ਹੈ ਨਾ।
ਹੂੰ
ਹੂੰ
ਇਹ ਸਿਰਫ ਮੁੱਦਾ ਬਣਾ ਕੇ ਮ- ਜਲੰਧਰ ਦਾ ਮਾਹੌਲ ਖਰਾਬ ਕਰਨਾ ਚਾਹੀਦਾ। ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਆ, ਇਹੋ ਜਿਹੇ ਜਿਹੜੇ ਬੰਦੇ ਨੇ ਜਿਹੜੇ ਮਾਹੌਲ ਖਰਾਬ ਕਰਦੇ, ਉਹਨਾਂ ਨੂੰ ਨੱਥ ਪਾਈ ਜਾਵੇ।
ਹੁਣ ਤੁਸੀਂ ਇੱਥੇ ਆਏ, ਕੀ ਕਰੋਸ ਪਰਚਾ ਹੁੰਦਾ ਪਿਆ, ਕੀ ਆ?
ਹਾਂ, ਅਸੀਂ ਅਸੀਂ ਸੀਪੀ ਸਾਹਿਬ ਕੋਲ ਗਏ ਸੀਗੇ, ਉਹਨਾਂ ਸਾਨੂੰ ਵਿਸ਼ਵਾਸ ਦਿਵਾਇਆ ਵੀ ਥੋੜੇ ਚਿਰ ਬਾਅਦ ਤੁਹਾਡਾ ਜੋ ਤੁਹਾਡੇ ਬਣ- ਹਿਸਾਬ ਨਾਲ ਕਾਰਵਾਈ ਬਣਦੀ ਬੱਚ ਕਰ ਦਿਆਂਗੇ।
ਹੂੰ ਨਹੀਂ ਕਹਿੰਦਾ ਪਰਚਾ ਕੀਤਾ ਜਾਏਗਾ ਵੀ ਲੇਡੀਜ਼ ਦੇ ਕੀਤਾ ਜਾਏਗਾ ਦੂਜੀ ਪਾਰਟੀ ਦੇ, ਇਹ ਉਹਨੇ ਐਸ
ਨਹੀਂ ਨਹੀਂ, ਦੂਸਰੀ ਪਾਰਟੀ ਦੀ ਹੋ ਗਈ ਜਿਹਨੇ ਜਿਹਨੇ ਸਾਡੇ ਸ- ਨੌਜਵਾਨ ਦੀ ਦਾੜੀ ਪੱਟੀ ਤੇ ਜਾਨ ਦੇ ਗਾਤਰੇ ਨੂੰ ਹੱਥ ਪਾਇਆ।
ਹੂੰ ਉਹ ਉਹਨਾਂ ਦੇ ਪਰਚਾ ਕ- ਕੱਟ ਕੀਤਾ ਜਾਏਗਾ ਵੇ ਇੱਕ, ਓਕੇ, ਮੈਂ ਦੂਜੇ ਪਾਸੇ ਲੜਕੇ ਵੱਲੋਂ, ਇੱਕ ਪਾਸੇ ਲੜਕੀ ਦੇ ਵੱਲੋਂ ਪਰਚਾ ਦੇਣਾ।
ਹਾਂ, ਉਹਨਾਂ ਦੇ ਉਹਨਾਂ ਦੇ ਪਰਚੇ ਲਈ ਖੜੇ ਆ। ਹਾਂਜੀ
ਹੂੰ ਦੇਖੋ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਤਾਂ ਬਿਲਕੁਲ ਮਾਹੌਲ ਜਿਹੜਾ ਪੱਕਿਆ ਹੋਇਆ, ਗੱਲਬਾਤ ਵੀ ਕਰਨ ਦੀ ਜ਼ਰੂਰ ਕੋਸ਼ਿਸ਼।
ਸਿੱਧੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਦੋਸਤੋ, ਇਹ ਮਾਹੌਲ ਪੱਕਿਆ ਪਿਆ ਤੇ ਉਹੀ ਮਾਮਲਾ ਦਾ ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਜਲੰਧਰ ਮੈਂ ਟੀਵੀ ਦੇ ਉੱਤੇ ਲਾਈਵ ਤਸਵੀਰਾਂ ਦੇਖ ਸਕਦੇ ਹੋ।
ਸੋ ਬਿਲਕੁਲ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਡਿਵੀਜ਼ਨ ਨੰਬਰ ਚਾਰ ਦੀਆਂ, ਜਿੱਥੇ ਥੋੜੇ ਦਿਨ ਪਹਿਲਾਂ ਹੀ ਜਿਹੜੀ ਵੀਡੀਓ ਵਾਇਰਲ ਹੁੰਦੀ ਹੈ, ਜਿਹੜੀ ਕਹਤੀ ਹੈ ਰੈੱਡ ਕ੍ਰੋਸ ਮਾਰਕੀਟ, ਜਿਹੜੀ ਭਗਵਾਨ ਵਾਲਮੀਕੀ ਚੌਂਕ ਦੇ ਉੱਤੇ ਜਿਹੜੀ ਸਥਿਤ ਹੈ, ਉਸ ਦੇ ਵਿੱਚ ਜਿਹੜੇ ਇੱਕ ਦੁਕਾਨਦਾਰ ਨੇ ਜਿਨ੍ਹਾਂ ਵੱਲੋਂ ਜਿਹੜੇ ਕਿ ਸ਼ੂ ਦਿੱਤੇ ਜਾਂਦੇ ਨੇ ਇੱਕ ਲੇਡੀਜ਼ ਨੂੰ, ਜਿਹੜੇ ਲੇਡੀਜ਼ ਦੋ ਵਾਰ ਐਕਸਚੇਂਜ ਕਰਾਉਣ ਵੀ ਆਉਂਦੇ ਨੇ, ਕੀਤੇ ਜਾਂਦੇ ਨੇ, ਰਿਪੇਅਰ ਵੀ ਕੀਤੇ ਜਾਂਦੇ, ਪਰ ਉਸ ਤੋਂ ਬਾਅਦ ਵੀ ਜਿਹੜਾ ਸਿਰਫ ਜਿਹੜੇ ਚਾਰ ਸੌ ਰੁਪਏ ਦੇ ਸ਼ੂ ਨੇ ਉਸ ਨੂੰ ਲੈ ਕੇ ਜਿਹੜੇ ਕਿ ਪੂਰੀ ਫਿਰ ਉਸ ਤੋਂ ਬਾਅਦ ਆਉਂਦੇ ਨੇ ਤਾਂ ਹੱਥੋਂ ਪਾਈ ਹੁੰਦੇ ਨੇ। ਸੋ ਜਿਹੜਾ ਕਿਹਾ ਜਾ ਰਿਹਾ ਕਿ ਜਿਹੜੇ ਸਿੱਖ ਸੋ ਜਿਹੜਾ ਕੀਤਾ ਜਾਂਦਾ, ਸੋ ਜਿਹੜੀ ਵੀਡੀਓ ਵਾਇਰਲ ਹੁੰਦੀ ਹੈ, ਵੀਡੀਓ ਵਾਇਰਲ ਹੋਣ ਤੋਂ ਬਾਅਦ ਜਿਹੜਾ ਹੈ ਤੇ ਜਿਹੜੇ ਦੁਕਾਨਦਾਰ ਨੇ ਉਹਨਾਂ ਦੇ ਉੱਤੇ ਜਿਹੜਾ ਪ੍ਰਸ਼ਾਸਨ ਵੱਲੋਂ ਪਰਚਾ ਤਾਂ ਕਰ ਦਿੱਤਾ ਜਾਂਦਾ ਹੈ, ਪਰ ਪਰਚਾ ਕੀਤਾ ਜਾਂਦਾ ਹੈ ਤੇ ਨਾਲ ਜਿਹੜਾ ਹੈ ਤੇ ਉਸ ਤੋਂ ਬਾਅਦ ਜਿਹੜੇ ਇਲਾਕੇ ਦੇ ਜਿਹੜੇ ਕੌਂਸਲਰ ਸਾਹਿਬ ਨੇ ਉਹ ਪਹੁੰਚਦੇ ਨੇ।
ਮੈਨੂੰ ਇਹਨੂੰ ਫਸਾਉਣ ਦਾ ਬਿਲਕੁਲ ਪ੍ਰੀ ਪਲਾਨ ਸੀਗਾ।
ਸੋ।
ਉਹਨਾਂ ਨੇ ਇੱਕ ਕਿਉਂਕਿ ਨਾਲ ਇਹ ਲੜਨ ਵਾਲੇ ਬੰਦੇ ਹੈਗੇ ਆ, ਉਹਨਾਂ ਨੇ ਪਹਿਲਾਂ ਕੇਸਾਂ ਦੀ ਬੇਅਦਬੀ ਕੀਤੀ ਹੈ। ਇਹ ਹੋ ਸਕਦਾ ਪਿੱਛੋਂ ਪਿੱਛੋਂ ਕਿਸੇ ਬੰਦੇ ਸਿਖਾ ਕੇ ਭੇਜੋ ਜਾਂ ਕੇਸਾਂ ਦੀ ਬੇਅਦਬੀ ਕਰਨੀ ਹੈ, ਜਾਣ ਕੇ ਇਹ ਮੁੱਦਾ ਬਣਾਇਆ ਗਿਆ।
ਹੂੰ ਹੂੰ ਹੁਣ ਜਿਹੜਾ ਹੁਣ ਜਿਹੜਾ ਕੀ ਪਰਚੇ ਦੀ ਮੰਗ ਹੈ?
ਹੁਣ ਅਸੀਂ ਉਹ ਬੇਨਤੀ ਹੈ, ਪ੍ਰਸ਼ਾਸਨ ਬੇਨਤੀ ਕੀਤੀ ਹੈ ਕਿ ਹਾਂ ਵੀ ਜੋ ਅਹ, ਦੂਜੇ ਬੰਦੇ ਧੱਕਾ ਹੋਇਆ ਵਾ, ਉਹਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਉਹਦੀ ਇਨਕੁਆਇਰੀ ਕਰਕੇ ਸੀਪੀ ਸਾਹਿਬ ਆਰਡਰ ਕਰਦੇ ਕਿ ਪਰਚੇ ਦੁਬਾਰਾ ਹੋਏ।
ਠੀਕ ਹੈ, ਤਾਂ ਦੇਖੋ ਤਸਵੀਰਾਂ ਇਸ ਸਮੇਂ ਤੁਹਾਨੂੰ ਸਾਰਾ ਧਾਰਮਿਕ ਸਮਾਜ, ਵੱਖ-ਵੱਖ ਜਥੇਬੰਦੀਆਂ ਜਿਹੜੀਆਂ ਕਿ ਜਿਹੜਾ ਭਗਵਾਨ ਵਾਲਮੀਕੀ ਚੌਂਕ ਦੇ ਨਿਕਟ।